ਰੱਦ ਕਰਨ ਦਾ ਦੌਰ ਫਿਰੋਜ਼ਪੁਰ ਦੇ ਵਿੱਚ ਲਗਾਤਾਰ ਚੱਲ ਰਿਹਾ ਹੈ। ਘੱਲ ਖੁਰਦ ਹੋਵੇ, ਮਮਦੋਟ ਹੋਵੇ, ਸ਼ਹਿਰੀ ਬਲਾਕ ਹੋਵੇ, ਜਿਹੜਾ ਮਰਜ਼ੀ ਬਲਾਕ ਹੋਵੇ, ਕਾਗਜ਼ ਰਿਜੈਕਟ ਪਿਛਲੇ ਦਿਨਾਂ ਤੋਂ ਚੱਲਦੇ ਆ ਰਹੇ ਨੇ। ਉਮੀਦਵਾਰਾਂ ਨੇ ਨਾਮਜ਼ਦਗੀਆਂ ਭਰੀਆਂ ਨੇ, ਬਿਲਕੁਲ ਸਹੀ ਕਹਿੰਦੇ ਅਸੀਂ ਭਰੀਆਂ ਨੇ, ਪਰ ਅੰਦਰੋਂ ਮੌਜੂਦਾ ਜਿਹੜੇ ਮੌਜੂਦਾ ਸਰਕਾਰ ਦੇ ਨੁਮਾਇੰਦੇ ਨੇ ਕਥਿਤ, ਉਹਨਾਂ ਦੇ ਵੱਲੋਂ ਇਹ ਨਾਮਜ਼ਦਗੀਆਂ ਜਿਹੜੀਆਂ ਰੱਦ ਕੈਂਸਲ ਕੀਤੀਆਂ ਜਾ ਰਹੀਆਂ ਨੇ, ਆਬਜੈਕਸ਼ਨਾਂ ਲਾਈਆਂ ਜਾ ਰਹੀਆਂ ਨੇ। ਬਲਾਕ ਪੰਚਾਇਤ ਅਫਸਰ ਫਿਰੋਜ਼ਪੁਰ ਸ਼ਹਿਰ ਮੌਜੂਦ ਆ, ਰੋਡ ਜਾਮ ਕਰ ਦਿੱਤੀ ਇਹਨਾਂ ਨੇ ਔਰ ਕੱਲ ਪਰਸੋਂ ਦੀਆਂ ਰੋਡਾਂ ਇਸੇ ਤਰੀਕੇ ਨਾਲ ਜਾਮ ਹੁੰਦੀਆਂ ਨਜ਼ਰ ਆ ਰਹੀਆਂ ਨੇ ਫਿਰੋਜ਼ਪੁਰ ਦੀਆਂ। ਆ ਨਜ਼ਰ ਮਾਰ ਲਓ, ਨਾਮਦੇਵ ਚੌਂਕ ਆ ਔਰ ਇੱਧਰ ਨਜ਼ਰ ਮਾਰ ਲਓ, ਲਾਈਨਾਂ ਲੱਗ ਚੁੱਕੀਆਂ ਨੇ ਕਿਉਂਕਿ ਜਾਮ ਲੱਗ ਗਿਆ ਹੈ। ਜਾਮ ਇਸ ਕਰਕੇ ਲੱਗਿਆ ਹੈ, ਇਹਨਾਂ ਨੂੰ ਵੀ ਕੋਈ ਸ਼ੌਂਕ ਨਹੀਂ ਜਾਮ ਲਾਉਣ ਦਾ, ਕਿਉਂਕਿ ਇਹਨਾਂ ਦੇ ਕਾਗਜ਼ ਰੱਦ ਕਰਨ ਦੀ ਸੂਹ ਮਿਲੀ ਆ। ਗੱਲਬਾਤ ਕਰ ਲੈਂਦੇ ਆ, ਕੀ ਮਸਲਾ ਬਣ ਗਿਆ ਅੰਦਰ? ਕਾਗਜ਼ ਰੱਦ ਨੂੰ ਲੈ ਕੇ ਆ ਜਾਂ ਕੋਈ ਹੋਰ ਵੀ ਗੱਲ ਆ ਨਾਲ?
ਸੁੱਖ ਜੀ, ਜਿਵੇਂ ਤੁਸੀਂ ਵਾਰ-ਵਾਰ ਦਿਖਾ ਰਹੇ ਹੋ ਹਰ ਥਾਂ ਤੇ ਜਾ ਕੇ, ਮੈਂ ਤੁਹਾਡਾ ਧੰਨਵਾਦ ਕਰਦਾ ਤੁਸੀਂ ਇੱਥੇ ਵੀ ਆਏ। ਇੱਥੇ ਵੀ ਜਿਹੜਾ ਇਹਨਾਂ ਨੇ ਬਹੁਤ ਜ਼ਿਆਦਾ ਲੁੱਟ ਮਚਾ ਚੁੱਕੇ ਹੋਏ ਨੇ ਇਸ ਦਫ਼ਤਰ ਦੇ ਵਿੱਚ। ਸਾਡੇ ਨੋਮੀਨੇਸ਼ਨ ਫਾਈਲ ਕਰਨ ਤੋਂ ਪਹਿਲਾਂ ਇਹਨਾਂ ਸਾਨੂੰ ਐਨਓਸੀਆਂ ਦਿੱਤੀਆਂ ਨੇ। ਐਨਓਸੀਆਂ ਦੇ ਕੇ ਅਸੀਂ ਪੇਪਰ ਫਾਈਲ ਕੀਤੇ ਨੇ ਔਰ ਪੇਪਰ ਫਾਈਲ ਕਰਨ ਤੋਂ ਬਾਅਦ ਜਦੋਂ ਅਸੀਂ ਆਪੋ ਆਪਣੇ ਇਲਾਕਿਆਂ 'ਚ ਪ੍ਰਚਾਰ ਕਰਦੇ ਹਾਂ ਔਰ ਆਣ ਕੇ ਦੇਖਦੇ ਹਾਂ, ਅੱਜ ਸਾਨੂੰ ਪਤਾ ਲੱਗਾ ਕਿ ਬੀਡੀਓ ਦਫ਼ਤਰ ਇੱਕ ਚਿੱਠੀ ਕੱਢ ਰਿਹਾ ਹੈ ਔਰ ਉਸ ਦੇ ਵਿੱਚ ਬੀਡੀਓ ਰਿਪੋਰਟ ਕਰ ਰਿਹਾ ਕਿ ਮੇਰਾ ਜਿਹੜਾ ਰਿਹਾਇਸ਼ੀ ਘਰ ਹੈ, ਜਿਹੜਾ ਮੇਰਾ ਘਰ ਹੈ, ਮੇਰਾ ਉਹਦੇ ਤੇ ਨਜਾਇਜ਼ ਕਬਜ਼ਾ ਹੈ। ਨਜਾਇਜ਼ ਕਬਜ਼ਾ ਕਿਵੇਂ ਜੀ? ਮੈਂ ਉਹਦਾ ਬੈਂਕ ਤੋਂ ਲੋਨ ਲਿਆ ਹੋਇਆ ਹੈ। ਮੇਰੀ ਕੋਠੀ ਜਦੋਂ ਬਣੀ ਸੀ, ਮੈਂ ਅੱਜ ਤੋਂ 10 ਸਾਲ ਪਹਿਲਾਂ ਉਹਦੇ ਤੇ ਲੋਨ ਲਿਆ ਸੀ। ਮੇਰੀ ਰਜਿਸਟਰੀ ਵਾਲੀ ਜਗ੍ਹਾ ਹੈ। ਔਰ ਇਹਨਾਂ ਨੇ ਇੱਕ ਸੈਕਟਰੀ ਦੀ ਔਰ ਇੱਕ ਸੰਮਤੀ ਦੀ ਰਿਪੋਰਟ ਬਣਾ ਕੇ ਔਰ ਬੀਡੀਓ ਨੇ ਫਾਰਵਰਡ ਕਰਕੇ ਆਰਓ ਦੇ ਕੋਲੇ ਸਬਮਿਟ ਕਰਤੀ ਕਿ ਇਹ ਕਾਗਜ਼ ਰਿਜੈਕਟ ਕੀਤੇ ਜਾਣ, ਇਹਦੇ ਉੱਤੇ ਜਿਹੜਾ ਇਹਨਾਂ ਦਾ ਨਜਾਇਜ਼ ਕਬਜ਼ਾ ਹੈ। ਜਦ ਕਿ ਜਿਹੜਾ ਮੇਰਾ ਘਰ ਹੈ, ਉਹ ਮੇਰਾ ਆਪਣਾ ਪਰਸਨਲ ਮੇਰੀ ਜਗ੍ਹਾ ਤੇ ਆ ਔਰ ਕਿਤੇ ਕਿਸੇ ਨੇ ਜਾ ਕੇ ਕੋਈ ਵੈਰੀਫਾਈ ਨਹੀਂ ਕੀਤਾ, ਕਿਸੇ ਤਰ੍ਹਾਂ ਦਾ ਕੁਝ ਨਹੀਂ ਕੀਤਾ। ਰਣਬੀਰ ਭੁੱਲਰ ਜਿਹੜਾ ਇੱਥੋਂ ਦਾ ਐਮਐਲਏ, ਉਹ ਬੁਖਲਾਇਆ ਹੋਇਆ, ਉਹਨਾਂ ਨੂੰ ਇੰਨੀ ਬੁਖਲਾਹਟ ਹੈ। 3 ਦਿਨ ਤੋਂ ਮੈਂ ਰੋਜ਼ ਨਵੇਂ ਸੂਰਜ ਔਰ ਸ਼ਾਮ ਨੂੰ ਰਾਤ ਤੱਕ ਮੈਂ ਬੰਦੇ ਜੁਆਇਨ ਕਰਾਉਂਦਾ ਸੀ। ਮੇਰੇ ਕੋਲੇ ਸਰੋਪੇ ਖਤਮ ਹੋ ਗਏ ਸੀ ਬੰਦੇ ਜੁਆਇਨ ਕਰਾਉਂਦਿਆਂ ਕਰਾਉਂਦਿਆਂ। ਇਹ ਉਸ ਚੀਜ਼ ਤੋਂ ਬੁਖਲਾਏ ਹੋਏ, ਇਹ ਇਲੈਕਸ਼ਨ ਤਾਂ ਜਿੱਤ ਨਹੀਂ ਸਕਦੇ, ਇਲੈਕਸ਼ਨ ਲੁੱਟਣ ਦੀ ਤਿਆਰੀ 'ਚ ਨੇ, ਜਿਹੜਾ ਕਿ ਅਸੀਂ ਲੁੱਟਣ ਨਹੀਂ ਦਿਆਂਗੇ।
ਤੁਹਾਡੀ ਪਾਰਟੀ ਕਾਂਗਰਸ ਆ?
ਮੈਂ ਕਾਂਗਰਸ ਪਾਰਟੀ ਦਾ ਬਲਾਕ ਪ੍ਰਧਾਨ ਹਾਂ ਫਿਰੋਜ਼ਪੁਰ ਸ਼ਹਿਰੀ।
ਤੁਸੀਂ ਆਪਦੇ ਨਾਮ ਤੋਂ ਹੀ ਨਾਮਜ਼ਦਗੀ?
ਮੈਂ ਆਪਦੇ ਨਾਮ ਤੋਂ ਨੋਮੀਨੇਸ਼ਨ ਫਾਈਲ ਕੀਤੇ ਸੀ ਔਰ ਮੇਰੇ ਬ੍ਰਦਰ ਦੇ ਨਾਮ ਤੋਂ ਮੇਰੇ ਨੋਮੀਨੇਸ਼ਨ ਫਾਈਲ ਸੀ।
ਸੁਣਨ 'ਚ ਇਹ ਆ ਰਿਹਾ ਵੀ ਰਣਬੀਰ ਭੁੱਲਰ ਨੇ ਇਹ ਗੱਲ ਕਹਿਤੀ ਸੀ ਵੀ ਬਾਈ ਇਲੈਕਸ਼ਨ ਲੜੋ, ਮੈਂ ਕਿਸੇ ਦੇ ਕਾਗਜ਼ ਰਿਜੈਕਟ ਨਹੀਂ ਕਰਾਉਣੇ। ਸਾਡੇ ਕੋਲ ਇਹ ਗੱਲ ਆਈ ਸੀ ਬੀਤੇ ਦਿਨ, ਇਹ ਗੱਲ ਹੈਗੀ ਆ?
ਬਾਈ ਜੀ, ਰਣਬੀਰ ਭੁੱਲਰ ਸਾਡੇ ਮਗਰ ਇੱਥੇ ਆਇਆ ਹੈ, ਗੁੰਡਾਗਰਦੀ ਕਰਨ ਸਾਡੇ ਮਗਰ ਦਫ਼ਤਰ ਦੇ ਵਿੱਚ ਆਇਆ ਹੈ ਔਰ ਬੀਡੀਓ ਦਫ਼ਤਰ ਦੇ ਵਿੱਚ ਆਣ ਕੇ ਕਹਿੰਦਾ, ਕੌਣ ਗੁੰਡਾਗਰਦੀ ਕਰਦਾ, ਇਹਨਾਂ ਨੂੰ ਬਾਹਰ ਕੱਢੋ। ਦੱਸੋ, ਇਹ ਇੱਕ ਐਮਐਲਏ ਨੂੰ ਸ਼ੋਭਾ ਦਿੰਦਾ ਹੈ? ਖੁਦ ਚੱਲ ਕੇ ਆਪਣੇ ਗੁੰਡੇ ਨਾਲ ਲੈ ਕੇ। ਅਸੀਂ ਇੱਥੇ ਪਤਾ ਕਰਨ ਆਏ, ਪੁੱਛਣ ਆਏ ਇਹਨਾਂ ਨੂੰ ਵੀ ਕੀ ਕਾਰਨ ਹੈ, ਤੁਸੀਂ ਕਿਵੇਂ ਰਿਪੋਰਟ ਕੀਤੀ, ਸਾਨੂੰ ਮਿਲਾਓ ਸੈਕਟਰੀ। ਜਿਹੜਾ ਉਹ ਸੈਕਟਰੀ ਕਹਿ ਰਿਹਾ ਹੈ ਵੀ ਜਿਹਨੇ ਐਨਓਸੀ ਦਿੱਤੀ, ਐਨਓਸੀ ਤੇ ਸੈਕਟਰੀ ਦੇ ਸਾਈਨ ਨੇ, ਐਨਓਸੀ ਤੇ ਬੀਡੀਓ ਦੇ ਸਾਈਨ ਨੇ, ਐਨਓਸੀ ਦਾ ਉੱਥੇ ਪਟਵਾਰੀ ਦੇ ਸਾਈਨ ਨੇ। ਕੀ ਗੱਲ, ਉਸ ਦਿਨ ਉਸ ਪਟਵਾਰੀ ਨੂੰ ਨਹੀਂ ਸੀ ਦੇਖਦਾ ਮੈਂ ਨਜਾਇਜ਼ ਕਬਜ਼ਾ? ਉਸ ਦਿਨ ਉਹ ਸੈਕਟਰੀ ਨੂੰ ਨਹੀਂ ਦਿਸਦਾ ਮੈਂ ਨਜਾਇਜ਼ ਕਬਜ਼ਾ? ਉਸ ਦਿਨ ਇਸ ਬੀਡੀਓ ਨੂੰ ਨਹੀਂ ਦਿਸਦਾ ਮੈਂ ਨਜਾਇਜ਼ ਕਬਜ਼ਾ? 3 ਦਿਨ ਪਹਿਲਾਂ ਇਹਨਾਂ ਨੂੰ ਨਹੀਂ ਦੱਸਿਆ, ਅੱਜ ਇਹਨਾਂ ਨੂੰ ਦਿਸ ਰਿਹਾ ਹੈ, ਜਦੋਂ ਮੇਰੇ ਨੋਮੀਨੇਸ਼ਨ ਪੇਪਰ ਫੇਲ ਹੋ ਗਏ ਨੇ ਕਿ ਮੈਂ ਨਜਾਇਜ਼ ਕਬਜ਼ਾ। ਸੋ ਜਦੋਂ ਅਸੀਂ ਇੱਥੇ ਆਏ, ਅਸੀਂ ਉਹਨਾਂ ਨੂੰ ਪੁੱਛਣ ਆਏ ਆ, ਮਗਰ ਐਮਐਲਏ ਆਪਦੇ ਗੁੰਡੇ ਲੈ ਕੇ, ਜਿਹੜਾ ਕਿ ਇੱਥੋਂ ਜਿਹੜੇ ਨੇ ਲੋਟੂ ਟੋਲੇ ਨੇ ਲੁੱਟ ਕੇ ਇਹਨੂੰ ਖਾਧਾ ਆ ਬੀਡੀਓ ਦਫ਼ਤਰ ਨੂੰ। ਜਦੋਂ ਅਸੀਂ ਇੱਥੇ ਬਹੁਤ ਸਾਰੇ, ਜਦੋਂ ਸਾਡੀ ਕਾਂਗਰਸ ਦੀ ਸਰਕਾਰ ਗਈ, ਬਹੁਤ ਸਾਰੇ ਪੈਸੇ ਛੱਡ ਕੇ ਗਏ ਸੀ, ਜਿਹਦੇ ਵਿੱਚੋਂ ਵਿੱਤ ਕਮਿਸ਼ਨ ਦੇ ਪੈਸੇ ਸੀ, ਜਿਹਦੇ ਵਿੱਚੋਂ 1 ਕਰੋੜ 71 ਲੱਖ ਦੀਆਂ ਖਾਲੀ ਟਾਈਲਾਂ ਟਾਈਲਾਂ ਇੱਕੋ ਫੈਕਟਰੀ ਨੂੰ ਚੈੱਕ ਦੇ ਕੇ ਖਾ ਗਏ।
ਉਹ ਵਿਸ਼ਾ ਵੀ ਵਿਸ਼ੇ ਤੇ ਬਾਅਦ ਚ ਆਵਾਂਗੇ। ਪਹਿਲਾਂ ਮੈਨੂੰ ਇਹ ਦੱਸੋ ਵੀ ਤੁਹਾਡੇ ਹੁਣ ਰਿਜੈਕਟ ਕਰਾਉਣ ਦਾ ਕਾਰਨ ਕੀ ਆ? ਕਿਉਂ ਚਿੱਠੀ ਕੱਢੀ ਜਾ ਰਹੀ ਆ? ਕਾਰਨ ਕੀ ਆ? ਤੁਹਾਨੂੰ ਲੈ ਕੇ ਕਿਉਂ ਹੋਇਆ ਜਾਂ ਹੋਰ ਵੀ ਲੋਕਾਂ ਦੇ ਹੋਏ ਨੇ?
ਇਹ ਤਕਰੀਬਨ ਸਾਡੇ ਸਾਰੇ ਹੀ ਜਿੰਨੇ ਕਾਂਗਰਸੀ ਇੱਥੋਂ ਨੋਮੀਨੇਸ਼ਨ ਫਾਈਲਾਂ ਭਰੀਆਂ ਨੇ, ਜਿੰਨੇ ਵੀ ਸਾਡੇ ਕੈਂਡੀਡੇਟਾਂ ਨੇ, ਇਹ ਸਾਰਿਆਂ ਦੇ ਕੋਈ ਨਾ ਕੋਈ ਰਿਪੋਰਟ ਉਲਟ ਕਰਕੇ ਲਿਜਾ ਰਹੇ ਨੇ ਔਰ ਉੱਥੇ ਜਿਹੜਾ ਉਹ ਕਾਗਜ਼ ਰਿਜੈਕਟ ਕਰਾ ਰਹੇ ਨੇ। ਇਲੈਕਸ਼ਨ ਇਹ ਜਿੱਤ ਨਹੀਂ ਸਕਦੇ। ਜੇ ਇਹਨਾਂ ਨੂੰ ਕਹੋ ਵੀ ਇਹ ਇਲੈਕਸ਼ਨ ਜਿੱਤਣ ਦੀ ਤਾਂਘ 'ਚ ਹੈਗੇ ਨੇ, ਸਾਡੇ ਨਾਲ ਇਲੈਕਸ਼ਨ ਲੜ ਲੈਣ, ਜੇ ਇੱਕ ਵੀ ਸੀਟ ਆ ਗਈ ਤਾਂ ਮੈਨੂੰ ਫੜ ਲੈ।
ਆਬਜੈਕਸ਼ਨ ਕਲੀਅਰ ਕਰਨ ਵਾਸਤੇ ਉਮੀਦਵਾਰ ਨੂੰ ਫੋਨ ਵੀ ਲਾਇਆ ਜਾਂਦਾ। ਤੁਸੀਂ ਆਬਜੈਕਸ਼ਨ ਕਲੀਅਰ ਕਰਨ ਵਾਸਤੇ ਗਏ ਕੋਈ ਕਾਗਜ਼ ਪੱਤਰ ਦੁਬਾਰਾ ਦੇਣ ਵਾਸਤੇ, ਰਿਪੀਟ ਕਰਨ ਵਾਸਤੇ?
ਅਸੀਂ ਉਹੀ ਗਏ ਸੀ, ਅਸੀਂ ਇਹੀ ਪੁੱਛਣਾ ਚਾਹੁੰਦੇ ਸੀ ਵੀ ਤੁਸੀਂ, ਅਸੀਂ ਜਦੋਂ ਗਏ ਆਰਓ ਕੋਲੇ ਗਏ, ਉਹਨਾਂ ਨੇ ਕਿਹਾ ਵੀ ਤੁਸੀਂ ਬੀਡੀਓ ਸਾਹਿਬ ਨੂੰ ਪੁੱਛੋ, ਉਹਨਾਂ ਸਾਨੂੰ ਰਿਪੋਰਟ ਭੇਜੀ ਏ। ਅਸੀਂ ਬੀਡੀਓ ਸਾਹਿਬ ਕੋਲੇ ਗਏ, ਬੀਡੀਓ ਕੋਲੇ ਕੋਈ ਜਵਾਬ ਨਹੀਂਗਾ। ਉਹ ਕਹਿੰਦਾ ਜੀ ਮੈਨੂੰ ਸੈਕਟਰੀ ਨੇ ਲਿਖ ਦਿੱਤਾ। ਹੁਣ ਸੈਕਟਰੀ ਕੋਲੇ ਆਂਦਾ ਜੀ ਮੇਰਾ ਸੈਕਟਰੀ ਫੋਨ ਨਹੀਂ ਚੱਕਦਾ, ਸੈਕਟਰੀ ਦਾ ਫੋਨ ਬੰਦ ਏ। ਸੈਕਟਰੀ ਤੇ ਪਟਵਾਰੀ ਇੱਥੋਂ ਗਾਇਬ ਕਰ ਦਿੱਤੇ ਜੀ।
ਸੈਕਟਰੀ ਤੇ ਪਟਵਾਰੀ ਦੀ ਪੋਸਟ ਬੀਡੀਓ ਤੋਂ ਵੱਡੀ ਹੋਊਗੀ?
ਬਿਲਕੁਲ ਨਹੀਂ ਵੱਡੀ ਜੀ। ਆਹ ਵਰਕਿੰਗ ਟਾਈਮ ਚੱਲਦਾ, ਮੈਂ ਕਿਹਾ ਜੀ ਬੁਲਾਓ ਉਹਨਾਂ ਨੂੰ, ਸਸਪੈਂਡ ਕਰੋ। ਜੇ ਇਲੈਕਸ਼ਨ ਦੇ ਦਿਨ ਚੱਲਦੇ ਪਏ ਨੇ, ਜੇ ਉਹ ਤੁਹਾਡੇ ਕਹਿਣੇ ਤੇ ਆ ਹੀ ਨਹੀਂ ਰਹੇ, ਉਹਨਾਂ ਦੇ ਫੋਨ ਬੰਦ ਨੇ, ਫਿਰ ਉਹਨਾਂ ਨੂੰ ਸਸਪੈਂਡ ਕਿਉਂ ਨਹੀਂ ਕਰਦੇ?
ਬਿਲਕੁਲ ਵੱਡਾ ਸਵਾਲ ਹੈ ਇਹ। ਇੱਕ ਪਾਸੇ ਇਹ ਚਰਚਾ ਚੱਲ ਰਹੀ ਆ ਕਿ ਵਿਧਾਇਕ ਸਾਹਿਬ ਨੇ ਇਹ ਗੱਲ ਕਹੀ ਆ ਵੀ ਕੋਈ ਚੱਕਰ ਨਹੀਂ, ਇਲੈਕਸ਼ਨ ਲੜੋ ਸਾਰੀਆਂ ਪਾਰਟੀਆਂ ਵਾਲੇ, ਅਸੀਂ ਫਾਰਮ ਰੱਦ ਨਹੀਂ ਕਰਾਉਂਦੇ। ਪਰ ਦੂਜੇ ਪਾਸੇ ਆਹ ਗੱਲ ਸੁਣ ਕੇ ਵਾਕਈ ਹੈਰਾਨਗੀ ਹੋਈ ਕਿ ਹੁਣ ਰੋਡਾਂ ਦੇ ਉੱਤੇ ਬੈਠਣ ਲਈ ਇਹਨਾਂ ਨੂੰ ਮਜਬੂਰ ਹੋਣਾ ਪਿਆ। ਇਹ ਬਲਾਕ ਆ ਔਰ ਬਲਾਕ ਦੇ ਅੰਦਰ ਦੀਆਂ ਤਸਵੀਰਾਂ ਵੀ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ, ਔਰ ਜਿੱਥੇ ਇਹ ਗੱਲ ਕਹੀ ਗਈ ਆ ਕਿ ਇਸ ਜਗ੍ਹਾ ਤੇ ਅੰਦਰੋਂ ਜਿਹੜੇ ਕਾਗਜ਼ ਨੇ ਉਹ ਇੱਥੋਂ ਰੱਦ ਕਰਨ ਦੀ ਗੱਲ ਕਹੀ ਗਈ ਆ ਕਿ ਬੀਡੀਓ ਦੇ ਵੱਲੋਂ ਕੋਈ ਚਿੱਠੀ ਟਾਈਪ ਕੀਤੀ ਗਈ ਆ, ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਇਹਨੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਇਸ ਕਰਕੇ ਇਸ ਦੇ ਕਾਗਜ਼ ਜਿਹੜੇ ਨੇ ਉਹ ਰੱਦ ਕਰ ਦਿੱਤੇ ਜਾਣਗੇ। ਇਹੋ ਜੀ ਗੱਲ ਜਿਹੜੀ ਆ ਉਹ ਕਹੀ ਗਈ ਆ। ਪਰ ਕੋਸ਼ਿਸ਼ ਸਾਡੀ ਇਹ ਰਹੇਗੀ ਪਹਿਲਾਂ ਦੀ ਤਰ੍ਹਾਂ ਕਿ ਇੱਕ ਵਾਰ ਬੀਡੀਓ ਨੂੰ ਵੀ ਜਿਹੜਾ ਪੁੱਛਣਾ ਜ਼ਰੂਰੀ ਆ ਕੀ ਕਾਰਨ ਆ, ਕਿਉਂ ਰਿਜੈਕਟ ਕੀਤੇ ਜਾ ਰਹੇ ਨੇ ਜਾਂ ਕਿਉਂ ਆਬਜੈਕਸ਼ਨਾਂ ਤੱਕ ਨਹੀਂ ਕਲੀਅਰ ਕਰਨ ਦਾ ਮੌਕਾ ਦਿੱਤਾ ਜਾ ਰਿਹਾ। ਇਸ ਬਾਰੇ ਜਿਹੜੀ ਗੱਲ ਆ ਉਹ ਕਰਨੀ ਬੜੀ ਜ਼ਿਆਦਾ ਜ਼ਰੂਰੀ ਆ। ਬੀਡੀਓ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਜ਼ਰੂਰ। ਕਿੱਧਰ ਬਹਿੰਦੇ ਨੇ ਬੀਡੀਓ ਜੀ? ਇੱਧਰ ਨੇ।
ਬੀਡੀਓ ਸਾਹਿਬ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਲਾਈਵ ਤੇ ਹੋ ਜੀ ਤੁਸੀਂ। ਬਾਹਰ ਬੈਠੇ ਨੇ ਧਰਨਾ ਲਾ ਕੇ, ਕਹਿੰਦੇ ਵੀ ਸਾਡੇ ਕਾਗਜ਼ ਰਿਜੈਕਟ ਕੀਤੇ ਜਾ ਰਹੇ, ਸਾਨੂੰ ਆਬਜੈਕਸ਼ਨ ਨਹੀਂ ਕਲੀਅਰ ਕਰਨ ਦਿੱਤੀ ਜਾ ਰਹੀ।
ਜੀ, ਕੋਈ ਨਹੀਂ ਸਾਡੇ ਕੋਲ, ਅਸੀਂ ਤਾਂ, ਸਾਡੇ ਕੋਲ ਕੋਈ ਪਾਵਰ ਨਹੀਂ ਰਿਜੈਕਟ ਕਰਨ ਦੀ। ਸਾਨੂੰ ਤਾਂ ਆਰਓ ਨੇ ਜੋ ਭੇਜਿਆ, ਅਸੀਂ ਉਹਨਾਂ ਦੀ ਜੇ ਆਪਣੇ ਪੰਚਾਇਤ ਸਕੱਤਰ ਪਲੱਸ ਸੰਮਤੀ ਪਟਵਾਰੀ ਨੂੰ ਕਿਹਾ ਮੌਕਾ ਵੇਖ ਕੇ ਰਿਪੋਰਟ ਕਰੋ। ਜੋ ਰਿਪੋਰਟ ਮੂਲ ਵਿੱਚ ਇਕੱਲੀ ਰਿਪੋਰਟ ਭੇਜ ਰਹੇ, ਆਪਦੇ ਲੋਕ ਕੁਝ ਨਹੀਂ ਲਿਖ ਰਹੇ।
ਉਹ ਕਹਿੰਦੇ ਆ ਵੀ, ਉਹ ਕਹਿੰਦੇ ਵੀ ਨਜਾਇਜ਼ ਘਰ ਆ ਤੇਰੀ ਜ਼ਮੀਨ ਤੇ, ਔਰ ਉਹ ਕਹਿੰਦਾ ਮੇਰੇ ਕੋਲ ਰਜਿਸਟਰੀ, ਕਹਿੰਦੇ ਮੇਰੀ ਕਲੀਅਰ ਕਰੋ ਤੇ ਲਿਖ ਕੇ ਭੇਜੋ ਵੀ ਸਹੀ ਹੈ।
ਸੁਖ ਜੀ, ਮੈਂ ਤੁਹਾਨੂੰ ਕਹਿ ਰਿਹਾ ਜੀ, ਮੈਂ ਆਪਣੇ ਵੱਲੋਂ ਕੋਈ ਲਫ਼ਜ਼ ਨਜਾਇਜ਼ ਕਬਜ਼ ਨਹੀਂ ਲਿਖ ਰਿਹਾ। ਜੋ ਮੂਲ ਰੂਪ ਵਿੱਚ ਸੈਕਟਰੀ ਪਲੱਸ ਪੰਚਾਇਤ ਆਪਣਾ ਸੰਮਤੀ ਪਟਵਾਰੀ ਰਿਪੋਰਟ ਕਰੂਗਾ, ਉਹ ਮੂਲ ਰੂਪ ਆਰਓ ਨੂੰ ਭੇਜ ਰਹੇ ਆ ਬਸ।
ਹੋ ਸਕਦਾ ਉਹ ਕੋਈ ਗੜਬੜੀ ਕਰ ਰਹੇ ਹੋਣ ਥੱਲੜੇ, ਤੁਸੀਂ ਉੱਤੇ ਅਹੁਦੇ ਤੇ ਬੈਠੇ ਹੋ, ਤੁਸੀਂ ਕਾਗਜ਼ ਚੈੱਕ ਕਰ ਲਓ ਉਹਨਾਂ ਦੇ, ਹੋ ਸਕਦਾ ਕੋਈ।
ਵੇਖੋ ਜੀ, ਤੇ ਮੌਕਾ ਵੇਖ ਕੇ ਉਹਨਾਂ ਨੂੰ ਕਿਹਾ ਰਿਪੋਰਟ ਕਰੋ। ਹੁਣ ਮੈਂ ਤੇ ਬਾਕੀ ਵੀ ਰਿਪੋਰਟਾਂ ਆਉਣੀਆਂ।
ਜਿਹੜੇ ਬੰਦੇ ਕੋਲੇ ਰਜਿਸਟਰੀ ਆ, ਨਕਸ਼ਾ, ਸਾਰਾ ਕੁਝ ਆ, ਉਹਨੂੰ ਉਹ ਕਹਿੰਦੇ ਹੈਗਾ, ਕਹਿੰਦੇ ਸਾਡੀ ਗੱਲ ਹੀ ਨਹੀਂ ਸੁਣ ਰਹੇ।
ਪੇਸ਼ ਕਰ ਦੇਣ, ਕੋਈ ਗੱਲ ਨਹੀਂ। ਨਹੀਂ, ਕਿਉਂ ਨਹੀਂ, ਅਸੀਂ ਤਾਂ ਸੁਣ ਰਹੇ।
ਹੁਣ ਪੇਸ਼ ਕਰ ਦੇਣ, ਤੁਸੀਂ ਮਤਲਬ ਸੁਣ ਲਓਗੇ ਜੀ?
ਵੀਰ ਜੀ, ਅਸੀਂ ਉਹ ਆਰਓ ਨੂੰ ਪੇਸ਼ ਕਰ ਦੇਣਾ ਆਪਦਾ ਹੀ, ਆਰਓ ਨੇ ਲਿਖਣਾ।
ਤੁਸੀਂ ਜੇ ਚਿੱਠੀ ਲਿਖ ਕੇ ਭੇਜਤੀ, ਜਿਵੇਂ ਉਹ ਕਹਿ ਰਹੇ ਨੇ ਕਥਿਤ ਤੌਰ ਤੇ ਵੀ ਇਹਨਾਂ ਨੇ ਲਿਖ ਕੇ ਭੇਜਤਾ ਵੀ ਕਬਜ਼ਾ, ਜਦੋਂ ਕਬਜ਼ਾ ਹੀ ਸ਼ੋਅ ਕਰਾਤਾ ਤੇ ਫਿਰ ਚਿੱਠੀ ਰਹੀ, ਫਿਰ ਤਾਂ ਰਿਜੈਕਟ ਹੀ ਨੇ।
ਮੈਂ ਕਿਹਾ ਜੀ, ਅਸੀਂ ਕਬਜ਼ਾ ਨਹੀਂ ਸ਼ੋਅ, ਮੈਂ ਆਪਦੇ ਵੱਲੋਂ ਮੈਂ ਕਬਜ਼ਾ ਵਿੱਚ ਲਫ਼ਜ਼ ਪਾਇਆ ਹੀ ਨਹੀਂਗਾ, ਕੋਈ ਕਬਜ਼ਾ ਦੇ ਲਫ਼ਜ਼ ਨਹੀਂ ਪਾਇਆ। ਮੂਲ ਰੂਪ ਚ ਸੈਕਟਰੀ ਦੀ ਤੇ ਪਟਵਾਰੀ ਰਿਪੋਰਟ ਮੂਲ ਰੂਪ ਚ ਆਪ ਨੂੰ ਭੇਜੀ ਜਾਂਦੀ ਬਸ।
ਸੈਕਟਰੀ ਹੈਗੇ ਨੇ ਇੱਥੇ ਜੀ?
ਹਾਂਜੀ, ਹੈਗੇ ਜੀ।
ਉਹ ਕਹਿੰਦੇ ਫੋਨ ਨਹੀਂ ਚੱਕ ਰਹੇ, ਬੀਡੀਓ ਸਾਹਿਬ ਕਹਿੰਦੇ ਵੀ ਸੈਕਟਰੀ ਨਾਲ ਗੱਲ ਕੀਤੀ।
ਮੌਕਾ ਵੇਖਣ ਹੁਣ ਗਏ ਆ, ਕਿੱਥੋਂ ਮੌਕਾ ਵੇਖਣ ਗਿਆ ਪਟਵਾਰੀ? ਇਹ ਵਾਘੇ ਵਾਲੇ ਦਾ ਮੌਕਾ ਵੇਖਣ ਗਏ ਆ।
ਫੋਨ ਤੇ ਉਹਨਾਂ ਨੂੰ ਪੁੱਛ ਲੈਂਦੇ ਜੀ ਕੀ ਮਸਲਾ ਇਹਨਾਂ ਦਾ, ਇਹਨਾਂ ਨੇ ਕਾਗਜ਼ ਵਿਖਾਏ ਕਿ ਨਹੀਂ?
ਉਹ ਵੀ ਨਜਾਇਜ਼ ਕਬਜ਼ੇ ਦਾ।
ਨਹੀਂ, ਨਹੀਂ, ਉਹ ਵੀ ਕਾਗਜ਼ ਨੇ।
ਕਾਗਜ਼, ਹਾਂਜੀ।
ਇੱਧਰ ਕਿਉਂ ਨਹੀਂ ਭੇਜਿਆ ਫਿਰ?
ਕਿੱਧਰ? ਇੱਧਰ ਭੇਜਿਆ ਜੀ, ਮੈਂ ਲਿਖਿਆ ਮੌਕਾ ਵੇਖ ਕੇ ਰਿਪੋਰਟ ਕਰੋ।
ਵੇਖਣ ਗਏ ਰਿਪੋਰਟ?
ਉਹ ਕਹਿੰਦੇ ਉਹਨਾਂ ਦਾ ਹੋ ਗਿਆ, ਮੈਂ ਮੌਕਾ ਵੇਖ ਕੇ ਰਿਪੋਰਟ ਕੀਤੀ ਵੀਰ ਜੀ।
ਬੀਡੀਓ ਸਾਹਿਬ।
ਵੇਖੋ ਜੀ ਮੇਰੀ ਨਹੀਂ, ਵੇਖੋ ਨਾ ਮੇਰੀ
ਤੁਸੀਂ ਤਾਂ ਹੱਸ ਰਹੇ ਹੋ ਨਾ।
ਇਹ ਹਾਸਾ ਮਤਲਬ ਕਿਤੇ ਦੂਜਾ ਤਾਂ ਨਹੀਂ, ਪ੍ਰੈਸ਼ਰ ਵਾਲਾ ਤਾਂ ਨਹੀਂਗਾ ਹਾਸਾ?
ਯਾਰ ਭਰਾਵਾ।
ਹੈਂ? ਪ੍ਰੈਸ਼ਰ ਵਾਲਾ ਤਾਂ ਨਹੀਂ ਜੀ?
ਨਹੀਂ ਜੀ, ਨਹੀਂ, ਆਪਣੇ ਤੇ ਨਹੀਂ।
ਉਹ ਜੋ ਉਹ ਕਹਿ ਰਹੇ ਨੇ, ਕਹਿੰਦੇ ਐਮਐਲਏ ਸਾਹਿਬ ਆਪ ਆਏ ਨੇ, ਕਹਿੰਦੇ ਰਣਬੀਰ ਭੁੱਲਰ ਆਪ ਆਏ ਨੇ ਤੇ ਉਹਨਾਂ ਨੇ ਸਾਰਾ
ਮੇਰੀ ਗੱਲ ਸੁਣੋ, ਤੁਸੀਂ ਅੱਗੇ ਵੀ ਵੇਖਿਆ, ਮੈਂ ਪ੍ਰੈਸ਼ਰ ਨਹੀਂ ਲੈਂਦਾ ਕਿਸੇ ਦਾ। ਮੈਂ ਜੋ ਜਾਇਜ਼ ਰਿਪੋਰਟ, ਆਪਾਂ ਜਾਇਜ਼ ਰਿਪੋਰਟ ਕਰਦੇ ਹਾਂ।
ਰੌਲਾ ਇਹ ਆ ਵੀ ਤੁਸੀਂ ਮੇਨ ਅਫਸਰ ਹੋ।
ਜੀ, ਜੀ।
ਤੁਹਾਡੀ ਜ਼ਿੰਮੇਵਾਰੀ ਹੈ।
ਜੀ।
ਤੁਸੀਂ ਆਪਣੇ ਅਧਿਕਾਰੀਆਂ ਤੋਂ ਜਿਹੜੇ ਤੁਹਾਡੇ ਅੰਡਰ ਆਉਂਦੇ ਆ, ਉਹਨਾਂ ਤੋਂ ਇੱਧਰ ਵੀ ਮੌਕਾ ਭੇਜ ਕੇ ਤੁਸੀਂ ਕਰਾ ਲਓ ਵੈਰੀਫਾਈ, ਗਲਤ।
ਹਾਂਜੀ, ਹਾਂਜੀ। ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਕਹਿਣਾ ਦੁਬਾਰਾ ਉਹਨਾਂ ਨੂੰ ਕਹਿਣਾ ਮੌਕਾ ਵੇਖ ਕੇ ਰਿਪੋਰਟ ਕਰ ਦੇਣ ਜੀ।
ਟਾਈਮ ਹੋਣ ਵਾਲਾ ਨਾ।
ਟਾਈਮ ਉੱਤੋਂ ਹੋ ਜਾਣਾ।
ਵੀਰ ਜੀ, ਮੈਂ ਤਾਂ ਉਹਨਾਂ ਨੂੰ ਪਹਿਲਾਂ ਵੀ ਉਹਨਾਂ ਨੂੰ ਕਿਹਾ ਮੌਕਾ ਵੇਖ ਕੇ ਰਿਪੋਰਟ ਕਰੋ। ਠੀਕ ਹੈ ਜੀ, ਮੈਂ ਤਾਂ ਉਹਨਾਂ ਨੂੰ ਮੇਰੀ ਸਖਤ ਹਦਾਇਤ ਹੈ, ਮੌਕਾ ਵੇਖ ਕੇ ਰਿਪੋਰਟ ਕਰੋ।
ਇਹ ਦੇਖੋ, ਇਹ ਹਲਕਾ ਰਣਬੀਰ ਸਿੰਘ ਭੁੱਲਰ ਹੋਰਾਂ ਦਾ।
ਮੇਰੀ
ਤੇ ਉਹਨਾਂ ਨੇ ਇਹ ਐਲਾਨ ਹੀ ਕੀਤਾ ਪਹਿਲਾਂ ਵੀ, ਉਹਨਾਂ ਦੀ ਇਹ ਚੰਗੀ ਗੱਲ ਕੀ, ਉਹਨਾਂ ਸਰਪੰਚੀ 'ਚ ਵੀ ਕਾਗਜ਼ ਇਹ ਉਹਨਾਂ ਦੀ ਖਾਸੀਅਤ ਰਹੀ।
ਦੇਖੋ, ਅਸੀਂ ਤਾਂ ਵੇਖੋ, ਮੇਰੀ ਭਾਜੀ ਦੀ ਗੱਲ ਸੁਣੋ, ਜਿੰਨੀਆਂ ਐਨਓਸੀ ਅਸੀਂ ਕਿਸੇ ਨੂੰ ਨਾਂਹ ਨਹੀਂ ਕੀਤੀ। ਮੈਂ ਨਾ ਪੂਰਾ ਟਾਈਮ ਤੇ ਟਾਈਮ ਪੂਰਾ ਬਹਿ ਕੇ ਸਾਰਿਆਂ ਨੂੰ ਐਨਓਸੀ ਜਾਰੀ ਕੀਤੀਆਂ ਨੇ। ਕੋਈ ਸਾਨੂੰ ਕਿਸੇ ਨੇ ਰੋਕਿਆ ਨਹੀਂ ਆ ਨਾ ਕਿਸੇ ਨੂੰ ਕਿਸੇ ਦਾ ਪ੍ਰੈਸ਼ਰ ਆ। ਜੇ ਹੁਣ ਕੋਈ ਕਿਸੇ ਦਾ ਇਤਰਾਜ਼ ਆਰਓ ਲਵਾ ਰਿਹਾ ਜਾਂ ਕੋਈ ਇਤਰਾਜ਼ ਦੇ ਰਿਹਾ, ਅਸੀਂ ਉਹਦਾ ਸੰਬੰਧਿਤ ਮੁਲਾਜ਼ਮ ਤੋਂ ਰਿਪੋਰਟ ਲੈ ਕੇ ਤੇ ਉਹਦੀ ਰਿਪੋਰਟ ਹੀ ਫਾਰਵਰਡ ਕਰ ਰਹੇ ਹਾਂ ਜੀ।
ਜੇ 5 ਵੱਜ ਗਏ ਤੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ ਵੀ ਉਸ ਤੋਂ ਬਾਅਦ ਤਾਂ ਫਿਰ ਕੁਝ ਹੋਣਾ ਨਹੀਂ।
ਨਹੀਂ, ਫਿਰ ਉਹ ਤਾਂ ਹੁਣ ਨਹੀਂ ਹੋਣਾ ਜੀ, ਉਹ ਤਾਂ ਹੈ ਹੀ।
ਫਿਰ ਉਹ ਧਰਨੇ ਤੇ ਬੈਠੇ ਰਹਿਣ, ਬਸ ਕਾਗਜ਼ ਖਤਮ ਉਹਨਾਂ ਦੀ ਕਹਾਣੀ।
ਮੈਂ ਨਹੀਂ ਕਹਿ ਸਕਦਾ ਜੀ।
ਕਿਉਂਕਿ ਰਿਪੋਰਟ ਤਾਂ ਫਿਰ ਇੱਥੋਂ ਹੀ ਜਾਣੀ ਹੈ।
ਰਿਪੋਰਟ ਤਾਂ ਵੀਰ ਜੀ ਮੈਂ ਭੇਜਤੀ ਆ, ਮੈਂ ਤਾਂ ਜਿਹੜੀ ਮੈਨੂੰ ਮੇਰੀ ਗੱਲ ਸੁਣੋ, ਇਹ ਆਰਓ ਕੋਲ ਪਾਵਰਾਂ ਨੇ, ਉਹ ਸਾਨੂੰ ਦੁਬਾਰਾ ਲਿਖ ਦੇਣ ਵੀ ਇਹਦੀ ਦੁਬਾਰਾ ਇਹਦੀ ਰਿਪੋਰਟ ਭੇਜੀ ਜਾਵੇ, ਅਸੀਂ ਦੁਬਾਰਾ ਫਿਰ ਮੌਕੇ ਤੇ ਮੈਂ ਉਹਨਾਂ ਨੂੰ ਭੇਜ ਦੂੰਗਾ ਮੈਂ।
ਭੇਜਤੀ ਆ। ਨਹੀਂ, ਇਤਰਾਜ਼ ਤਾਂ ਹੁਣ ਤੱਕ ਅੱਜ ਸ਼ਾਮ ਤੱਕ ਹੀ ਸੀਗੇ।
ਮੇਰੇ ਕੋਲ ਵੀਰ ਜੀ ਜਦੋਂ ਉਹਨਾਂ ਦੇ ਇਤਰਾਜ਼ ਆਏ ਆ, ਉਹ ਇਤਰਾਜ਼ ਸੰਬੰਧਿਤ ਕਰਮਚਾਰੀ ਦੇ ਇਤਰਾਜ਼ ਲੈ ਕੇ ਭੇਜਤੇ ਆ। ਉਹਦੇ 'ਚ ਮੇਰੇ ਵੱਲੋਂ ਕੋਈ ਨਹੀਂ ਲਿਖਿਆ ਗਿਆ ਵੀ ਇਹ ਨਜਾਇਜ਼ ਕਬਜ਼ਾ ਜਾਂ ਨਹੀਂ ਆ।
ਵੈਸੇ ਬੀਡੀਓ ਸਾਹਿਬ, ਚਲੋ ਜਵਾਬ ਗੋਲਮੋਲ ਜਿਹਾ ਹੀ ਆ, ਪੂਰਾ ਸੰਤੁਸ਼ਟੀਜਨਕ ਨਹੀਂ ਹੈਗਾ ਜਵਾਬ ਜਿਹੜਾ ਗੋਲ। ਹਾਂਜੀ ਹਾਂਜੀ, ਕਿਵੇਂ ਗੋਲਮੋਲ ਨਹੀਂ ਗਾ?
ਗੋਲ ਨਹੀਂ।
ਮੈਨੂੰ ਗੋਲਮੋਲ ਲੱਗਿਆ ਜਵਾਬ।
ਨਹੀਂ ਵੀਰ ਜੀ ਨਹੀਂ, ਉਹ ਨਹੀਂ ਵੀਰ ਜੀ ਨਹੀਂ।
ਕਿਉਂਕਿ ਉੱਤੋਂ ਟਾਈਮ ਹੋ ਗਿਆ ਹਨਾ, ਉੱਤੋਂ 5 ਵੱਜ ਗਏ ਆ ਤੇ।
ਜੀ ਮੇਰੀ ਗੱਲ ਸੁਣੋ, ਤੁਸੀਂ ਅੱਗੇ ਵੀ ਮੇਰੇ ਕੋਲ ਆਉਂਦੇ ਜੇ, ਆਪਾਂ ਕਦੀ ਗੁੱਸੇ ਨਾਲ ਨਹੀਂ ਬੋਲਦੇ ਕਿਸੇ ਨੂੰ, ਠੀਕ ਆ ਜੀ।
ਰੌਲਾ ਪਤਾ ਕੀ ਤੁਹਾਡਾ ਹਰ ਉੱਥੇ ਬਲਾਕ 'ਚ ਵੀ ਪਿਆ ਸੀ, ਗੁਰੂ ਸਾਹਿਬ ਵੀ ਤੇ ਹੁਣ ਵੀ, ਤਾਂ ਅਸੀਂ ਤੁਹਾਨੂੰ ਵੇਖੋ ਸਾਨੂੰ ਪੁੱਛਣਾ ਬੜਾ ਜ਼ਿਆਦਾ ਜ਼ਰੂਰੀ ਆ ਤੁਹਾਨੂੰ।
ਜੇ ਤੁਸੀਂ ਗੁਰੂ ਸਾਹਿਬ ਆਏ ਕਿ ਗਲਤ ਹੁੰਦੇ ਤਾਂ ਤੁਹਾਨੂੰ ਮੈਂ ਜਵਾਬ ਉੱਥੇ ਵੀ ਸਹੀ ਦਿੱਤਾ ਸੀ, ਇੱਥੇ ਵੀ ਸਹੀ ਦੇ ਰਿਹਾ। ਮੇਰੇ ਵੱਲੋਂ ਕੋਈ ਵੀ ਕਿਸੇ ਨੂੰ ਨਾ ਪ੍ਰੈਸ਼ਰ ਆ। ਮੈਂ ਤਾਂ ਮੌਕਾ ਜੋ ਮੇਰੇ ਕੋਲ ਆਉਂਦਾ, ਰਿਪੋਰਟ ਮੰਗੀ ਜਾਂਦੀ ਹੈ, ਮੈਂ ਉਹਨੂੰ ਸੰਬੰਧਿਤ ਜਿਹੜੇ ਕਰਮਚਾਰੀ ਤੋਂ ਰਿਪੋਰਟ ਲੈ ਕੇ ਭੇਜ ਦਿੰਦਾ ਜੀ।
ਤੇ ਜੇ ਮੰਨ ਲਓ ਇਨ ਕੇਸ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਤੋਂ ਬਾਅਦ ਇਹ ਚੀਜ਼ ਸਾਬਤ ਹੋ ਜਾਂਦੀ ਆ ਵੀ ਹੋਰ ਵੀ ਬੰਦਿਆਂ ਦੀਆਂ ਆਬਜੈਕਸ਼ਨ ਵਾਸਤੇ ਆਏ ਸੀ ਕਾਗਜ਼ ਕਲੀਅਰ ਕਰਨ ਵਾਸਤੇ, ਪਰ ਉਹਨਾਂ ਨੇ ਕਬਜ਼ੇ ਕੀਤੇ ਹੋਏ ਸੀ, ਪਰ ਉਹਨਾਂ ਨੂੰ ਸਹੀ ਸਾਬਤ ਕਰਤਾ ਔਰ ਜਿਨ੍ਹਾਂ ਦੇ ਨਹੀਂ ਸੀ, ਜੇ ਇਹੋ ਜਿਹੀ ਕੋਈ ਰਿਪੋਰਟ ਚਲੀ ਗਈ ਉਧਰ ਫੇਰ?
ਮੇਰੀ ਸੁਣੋ ਗੱਲ ਸੁਖ ਜੀ, ਜੋ ਮੇਰਾ ਪਿੰਡ ਦਾ ਪੰਚਾਇਤ ਸਕੱਤਰ ਤੇ ਪਟਵਾਰੀ ਰਿਪੋਰਟ ਦਊਗਾ, ਉਹਨਾਂ ਵੇਖ ਕੇ ਰਿਪੋਰਟ ਦੇਣੀ ਆ, ਉਹ ਰਿਪੋਰਟ ਸੇਮ ਭੇਜੀ ਜਾਊਗੀ। ਆਪਦੇ ਵੱਲੋਂ ਮੇਰੇ ਵੱਲੋਂ ਕੋਈ ਵੀ ਉਹਨਾਂ ਨੂੰ ਗਲਤ ਰਿਪੋਰਟ ਨਹੀਂ ਭੇਜੀ ਜਾਊਗੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਬੀਡੀਓ ਪ੍ਰਤਾਪ ਸਿੰਘ ਜਿਹੜੇ ਫਿਰੋਜ਼ਪੁਰ ਸ਼ਹਿਰੀ ਬਲਾਕ ਦੇ ਵਿੱਚ ਨੇ ਔਰ ਉਹਨਾਂ ਦਾ ਜਿਹੜਾ ਜਵਾਬ ਹੈ ਉਹ ਗੋਲਮੋਲ ਮੈਂ ਕਹਿ ਸਕਦਾ ਉਹਨੂੰ, ਕਿਉਂਕਿ ਸੰਤੁਸ਼ਟੀਜਨਕ ਨਹੀਂ ਹੈਗਾ। ਉੱਤੋਂ 5 ਵੱਜ ਗਏ ਨੇ ਔਰ 5 ਵੱਜ ਚੁੱਕੇ ਨੇ ਔਰ ਜਿਹੜੀ ਆਬਜੈਕਸ਼ਨ ਆ ਉਹ ਕਲੀਅਰ ਕਰਨ ਦਾ ਸਮਾਂ ਵੀ ਸਮਝ ਲਓ ਲੰਘ ਗਿਆ, ਪਰ ਬੀਡੀਓ ਸਾਹਿਬ ਇਹ ਕਹਿੰਦੇ ਵੀ ਮੈਂ ਤਾਂ ਰਿਪੋਰਟ ਬਣਾ ਕੇ ਭੇਜ ਚੁੱਕਿਆ, ਮੇਰੇ ਸੈਕਟਰੀਆਂ ਨੇ ਰਿਪੋਰਟ ਦਿੱਤੀ ਆ, ਉਹ ਫੋਨ ਨਹੀਂ ਚੱਕ ਰਹੇ। ਕੀ ਕਹਾਣੀ ਆ ਇਹ ਹੁਣ ਸਾਰਾ ਗੋਲਮੋਲ? ਔਰ ਐਮਐਲਏ ਕਹਿੰਦੇ ਵੀ ਗੁੰਡੇ ਲੈ ਕੇ ਇੱਥੇ ਆਇਆ ਔਰ ਐਮਐਲਏ ਦੇ ਉੱਤੇ ਵੱਡੇ ਦੋਸ਼ ਲੱਗ ਗਏ। ਇੱਕ ਪਾਸੇ ਐਮਐਲਏ ਕਹਿੰਦੇ ਆ ਵੀ ਇਹ ਗੱਲ ਕਹੀ ਆ ਐਮਐਲਏ ਨੇ ਵੀ ਮੈਂ ਇਲੈਕਸ਼ਨ ਸਾਰਿਆਂ ਨੂੰ ਕਹਿਣਾ ਵੀ ਲੜੋ, ਕੋਈ ਚੱਕਰ ਨਹੀਂ, ਅਸੀਂ ਕਿਸੇ ਦੇ ਕਾਗਜ਼ ਰਿਜੈਕਟ ਨਹੀਂ ਕਰਾਵਾਂਗੇ, ਪਰ ਇਹ ਵੱਡੇ ਦੋਸ਼ ਹੁਣ ਲੱਗ ਚੁੱਕੇ ਨੇ ਕਿ ਐਮਐਲਏ ਦੇ ਵੱਲੋਂ ਧੱਕਾ ਕੀਤਾ ਗਿਆ ਹੈ। ਤਾਂ ਅਸੀਂ ਗੱਲਬਾਤ ਕੀਤੀ ਆ ਅੰਦਰ ਬੀਡੀਓ ਦੇ ਨਾਲ ਵੀ ਤੁਸੀਂ ਉਹਨਾਂ ਦੇ ਆਬਜੈਕਸ਼ਨ ਆਈ ਆ ਤੇ ਤੁਸੀਂ ਆ ਲਿਖ ਕੇ ਭੇਜਿਆ। ਉਹ ਕਹਿੰਦੇ ਬਿਲਕੁਲ ਅਸੀਂ ਇਹ ਰਿਪੋਰਟ ਬਣਾ ਕੇ ਭੇਜੀ ਆ, ਪਰ ਹੁਣ 5 ਵੱਜ ਚੁੱਕੇ, ਅਸੀਂ ਹੁਣ ਕੁਝ ਨਹੀਂ ਕਰਨਾ। ਤੁਸੀਂ ਕਦੋਂ ਕਦੇ ਉਹਨਾਂ ਦੇ ਮਗਰ ਪਏ ਹੋਏ ਹੋ?
ਅਸੀਂ 3 ਵਜੇ ਦੇ ਇਹਨਾਂ ਦੇ ਕੋਲੇ ਆਏ ਹੋਏ ਆ ਜੀ, ਔਰ ਜਦੋਂ ਅਸੀਂ ਇੱਥੇ ਆਏ ਆ ਅਜੇ 4:30 ਹੋਏ ਨੇ, ਅਜੇ ਵੀ 5 ਨਹੀਂ ਵੱਜੇ। ਇਹਨਾਂ ਨੇ ਰਿਪੋਰਟ ਉੱਥੇ ਕੋਈ ਮਿਣਤੀ ਨਹੀਂ ਕੀਤੀ, ਕੋਈ ਜਾ ਕੇ ਦੇਖਿਆ ਨਹੀਂ ਕਿਸੇ ਨੇ।
ਸੈਕਟਰੀ ਗਿਆ ਨਹੀਂ?
ਨਾ, ਬਿਲਕੁਲ ਨਹੀਂ ਗਿਆ ਜੀ।
ਉਹ ਤਾਂ ਫਿਰ ਕਹੀ ਜਾਂਦੇ ਗਏ ਆ ਸੈਕਟਰੀ, ਕਹਿੰਦੇ ਮੈਨੂੰ ਸੈਕਟਰੀ ਨੇ ਜਿਵੇਂ ਕਹਿੰਦਾ ਠੀਕ ਆ, ਸੈਕਟਰੀ ਹੁਣ ਵਾਕਈ ਵਾਲੇ ਮੌਕਾ ਵੇਖਣ ਗਏ ਆ ਕਹਿੰਦੇ।
ਬਿਲਕੁਲ ਝੂਠ ਬੋਲ ਰਹੇ ਨੇ ਜੀ, ਝੂਠ ਦੇ ਬੁਨਿਆਦ ਇਹਨਾਂ ਦੀ ਸਾਰਿਆਂ ਦੀ ਟਿਕੀ ਹੋਈ ਏ। ਜੇ ਇੰਨੇ ਹੀ ਨੇ ਤੇ ਇਲੈਕਸ਼ਨ ਨਾ ਲੜਨ। ਆ ਕੈਮਰੇ ਲੱਗੇ ਅੰਦਰ, ਇਹਨਾਂ ਦੀ ਸੀਸੀ ਫੁਟੇਜ ਕਢਾਓ। ਇੱਥੇ ਰਣਬੀਰ ਭੁੱਲਰ ਕੀ ਲੈਣ ਆਇਆ ਸੀ ਮੇਰੇ ਮਗਰ? ਰਣਬੀਰ ਭੁੱਲਰ ਆਣ ਕੇ ਇੱਥੇ ਮੈਨੂੰ ਧਮਕਾ ਰਿਹਾ ਹੈ।
ਉਹ ਕਿਉਂ ਧਮਕਾ ਰਿਹਾ ਹੈ?
ਸਪਸ਼ਟ ਕਹਿੰਦਾ ਸੀ ਪਰਸਨਲ ਲੈਣਾ।
ਉਹ ਕਹਿੰਦਾ ਅਸੀਂ ਪਰਸਨਲ ਲੈਣਾ ਹੈ, ਅਸੀਂ ਪਰਸਨਲ ਲਿਆ ਹੋਇਆ ਹੈ, ਅਸੀਂ ਧੱਕੇਸ਼ਾਹੀ ਕਰਾਂਗੇ। ਜੇ ਉਹਨੇ ਪਰਸਨਲ ਲਿਆ ਤੇ ਮੈਂ ਵੀ ਪਰਸਨਲ ਲਿਆ ਹੈ। ਮੈਂ ਵੀ ਅੱਜ ਕਹਿੰਦਾ ਵੀ ਮੈਂ ਵੀ ਪਰਸਨਲ ਲਿਆ ਹੈ ਰਣਬੀਰ ਸਿਆਂ, ਗੱਲ ਹੀ ਕੋਈ ਨਹੀਂ, ਭਾਈਜਾਨ ਵਾਹਣ ਇੱਕੋ ਜਿਹੇ ਹੁੰਦੇ ਨੇ।
ਅੱਛਾ, ਪੰਚਾਇਤੀ ਇਲੈਕਸ਼ਨ 'ਚ ਵੀ ਇਹਨਾਂ ਨੇ ਗੱਲ ਕਹੀ ਸੀ ਵੀ ਇਲੈਕਸ਼ਨ ਲੜੋ, ਕੋਈ ਚੱਕਰ ਨਹੀਂ, ਮੈਂ ਕਾਗਜ਼ ਨਹੀਂ ਰਿਜੈਕਟ ਕਰਾਉਂਦਾ, ਉਦੋਂ ਕੁਝ ਹੋਇਆ ਸੀ ਕਿ ਨਹੀਂ?
ਪੰਚਾਇਤੀ ਇਲੈਕਸ਼ਨ 'ਚ ਇਹਨਾਂ ਨੂੰ ਸਿਰਫ ਮੇਰੇ ਪਿੰਡੋਂ 850 ਦੇ ਵਿੱਚੋਂ 125 ਵੋਟਾਂ ਪਈਆਂ ਸੀ, ਬਾਕੀ ਸਾਰੀਆਂ ਵੋਟਾਂ ਸਾਨੂੰ ਪਈਆਂ ਸੀ, ਇੱਕੋ ਪਾਰਟੀ ਨੂੰ ਪਈਆਂ ਸੀ। ਔਰ ਹੁਣ ਇਸ ਵਾਰ ਵੀ ਇਹ ਸੀ, ਇਹਨਾਂ ਨੂੰ 100 ਤੋਂ ਉੱਤੇ ਇੱਕ ਵੋਟ ਨਹੀਂ ਸੀ ਪੈਣੀ। 4000 ਵੋਟ ਦੇ ਵਿੱਚੋਂ ਇਹਨਾਂ ਨੂੰ 100 ਵੋਟ ਮਿਲਣੀ ਸੀ। ਜੇ ਇੰਨੇ ਹੀ ਇਹਨਾਂ ਨੇ ਮਾਂ ਦਾ ਦੁੱਧ ਪੀਤਾ, ਸਵੇਰੇ ਡੱਬਾ ਰੱਖ ਕੇ ਵੇਖ ਲੈਣ ਮੇਰੇ ਨਾਲ। ਇਸੇ ਇਲਾਕੇ ਦੇ ਵਿੱਚ ਆਪਾਂ ਵੈਸੇ ਡੱਬੇ ਰੱਖ ਲੈਂਦੇ ਆ। ਜਿਸ ਇਲਾਕੇ ਤੋਂ ਮੈਂ ਇਲੈਕਸ਼ਨ ਲੜ ਰਿਹਾ, ਜਿਹੜੀ ਇਹਨਾਂ ਨੇ ਕੀਤੀ ਵਾਰਡਬੰਦੀ, ਇਹਨਾਂ ਨੇ ਕੀਤੀ, ਮੈਂ ਨਹੀਂ ਕੀਤੀ। ਮੈਂ ਬਸਤੀ ਰਾਮ ਲਾਲ ਵਾਲੇ ਪਾਸੇ ਮੇਰਾ ਪਹਿਲਾਂ ਚੱਲਦਾ ਸੀ, ਮੇਰੇ ਵਾਈਫ ਸੀ ਪਿਛਲੀ ਵਾਰੀ ਬਲਾਕ ਸੰਮਤੀ ਮੈਂਬਰ। ਉਹ ਪਿਛਲੀ ਵਾਰੀ ਬਸਤੀ ਰਾਮ ਲਾਲ ਤੋਂ ਸਾਡਾ ਜਿਹੜਾ ਵਾਰਡ ਸੀ, ਪਰ ਇਸ ਵਾਰ ਤੋੜ ਕੇ ਇਹਨਾਂ ਨੇ ਪੱਲੇ ਵੱਲ ਨੂੰ ਕਰਤਾ ਕਿ ਅਸੀਂ ਸ਼ਾਇਦ ਇਧਰੋਂ ਇਲੈਕਸ਼ਨ ਜਿੱਤ ਜਾਵਾਂਗੇ। ਪਰ ਮੈਂ ਕਹਿੰਦਾ ਵੀ ਇਹ ਪੱਲੇ ਵਾਲੇ ਪਾਸੇ ਹੀ ਡੱਬੇ ਰੱਖ ਲੈਣ ਮੇਰੇ ਔਰ ਆਪਦੇ ਕੈਂਡੀਡੇਟ ਦੇ ਡੱਬੇ ਰਖਾ ਲੈਣ। ਇੱਕ ਪਾਸੇ 100 ਵੋਟ ਨਿਕਲੂਗੀ, ਇੱਕ ਪਾਸੇ 3900 ਵੋਟ ਨਿਕਲੇਗੀ। ਮੈਂ ਇਸ ਗੱਲ ਦਾ ਚੈਲੰਜ ਕਰਦਾ ਰਣਬੀਰ ਸਿੰਘ ਭੁੱਲਰ ਨੂੰ ਵੀ ਰਣਬੀਰ ਸਿੰਘ ਭੁੱਲਰ, ਤੂੰ ਜਦੋਂ ਮਰਜ਼ੀ ਆ ਜੀ।
ਬੜਾ ਵੱਡਾ ਚੈਲੰਜ ਹੈ, ਉਹ ਮੌਜੂਦਾ ਐਮਐਲਏ ਵੀ ਹੈ।
ਫਿਰ ਕੀ ਹੋਇਆ ਮੌਜੂਦਾ ਐਮਐਲਏ ਦੇ? ਮੈਂ ਵੀ ਮੌਜੂਦਾ ਚੇਅਰਮੈਨ ਰਿਹਾ ਇਸ ਪਾਰਟੀ ਦਾ, ਮੈਂ ਕੰਮ ਕੀਤੇ ਨੇ, ਮੈਨੂੰ ਆਪਣੇ ਆਪ ਤੇ ਮਾਣ ਹੈ। ਮੇਰੀ ਵਾਈਫ ਬਲਾਕ ਸੰਮਤੀ ਮੈਂਬਰ ਰਹੀ, ਮੇਰੀ ਮਦਰ ਸਰਪੰਚ ਰਹੀ ਪਿੰਡ ਦੇ ਸੀ। ਪਿੰਡਾਂ ਦੇ ਵਿੱਚ ਵਿਕਾਸਾਂ ਦੇ ਰਿਕਾਰਡ ਤੋੜੇ ਨੇ, ਵਿਕਾਸ ਕਰ ਕਰ ਰਿਕਾਰਡ।
ਉਹ ਕਹਿੰਦੇ ਅਸੀਂ ਵੀ ਬੜੇ ਕੰਮ ਕੀਤੇ ਔਰ ਕੰਮ ਦੇ ਨਾਂ ਤੇ ਸਾਨੂੰ ਜਿੱਤ ਮਿਲੇਗੀ।
ਕੰਮ ਮੈਂ ਤੁਹਾਨੂੰ ਦੱਸ ਰਿਹਾ, ਜਿਹੜਾ ਬਲਾਕ ਨੂੰ ਲੁੱਟ ਕੇ ਖਾ ਗਏ। ਇੱਥੇ ਜਿੰਮਾਂ ਦੀ ਇਨਕੁਆਇਰੀ ਚੱਲਦੀ ਪਈ ਏ ਜਿਹੜੀਆਂ ਇਹਨਾਂ ਲਾਈਆਂ ਨੇ। ਇੱਥੇ 1 ਕਰੋੜ ਜਿਹੜਾ 71 ਲੱਖ ਰੁਪਈਆ ਹੈ, ਉਹ ਪੁੱਛੋ ਵੀ ਕਿੱਥੇ ਆ, ਉਹਦੇ ਕਿਉਂ ਨਹੀਂ ਵਾਪਸ ਆਇਆ? ਉਹ ਰਣਬੀਰ ਭੁੱਲਰ ਤਾਂ ਕਹਿੰਦਾ ਸੀ ਮੈਂ 1-1 ਰੁਪਈਆ ਵਾਪਸ ਕਰਾ ਕੇ ਦਊਂਗਾ। ਕਿੱਥੇ ਉਹ 1 ਕਰੋੜ 71 ਲੱਖ ਰੁਪਈਆ ਜਿਹੜਾ ਉਹਨਾਂ ਦੇ ਆਪੇ ਬਣਾਏ ਚੇਅਰਮੈਨ ਜਿਹੜੇ ਇੱਥੋਂ ਲੁੱਟ ਕੇ ਖਾ ਗਏ? ਅੱਜ ਫਿਰ ਇਹ ਆਪਣੇ ਆਪ ਜਿਹੜੇ ਇੱਥੇ ਚੇਅਰਮੈਨ ਬਣਾਉਣੇ ਚਾਹੁੰਦੇ ਨੇ ਵੀ ਆਪਣੇ ਆਪ ਆਣ ਕੇ ਕੋਈ ਇੱਥੇ ਚੇਅਰਮੈਨ ਬੈਠੇ ਤੇ ਕੋਈ ਗੱਲ ਨਹੀਂ, ਸਾਨੂੰ ਕਿਹੜਾ ਪੁੱਛਣ ਵਾਲਾ, ਇੱਕ ਇੱਕ ਰੁਪਈਆ ਇਹਨਾਂ ਤੋਂ ਵਸੂਲਿਆ ਜਾਏਗਾ।
ਹੁਣ ਤੁਸੀਂ ਧਰਨਾ ਚੱਕੋਗੇ, ਬੈਠੋਗੇ, ਕੀ ਕਰੋਗੇ, ਕੀ ਅਗਲਾ ਐਕਸ਼ਨ?
ਅਸੀਂ ਇੱਥੇ ਅਣਪਛਾਤੇ ਅਣਮਿੱਥੇ ਸਮੇਂ ਲਈ ਬੈਠੇ ਹਾਂ ਔਰ ਇਹ ਧਰਨਾ ਅਸੀਂ ਨਹੀਂ ਚੱਕਾਂਗੇ ਜਿੰਨਾ ਚਿਰ ਆਣ ਕੇ ਸਾਨੂੰ ਜਵਾਬ ਨਹੀਂ ਦਿੰਦਾ ਬੀਡੀਓ ਬਾਹਰ ਔਰ ਕੋਈ ਐਸਡੀਐਮ ਜਾਂ ਕੋਈ ਅਫਸਰ ਉੱਪਰੋਂ ਆਣ ਕੇ ਦੱਸਦਾ ਨਹੀਂ ਵੀ ਇਹ ਕਾਗਜ਼ ਕਿਉਂ ਰਿਜੈਕਟ ਕੀਤੇ, ਕਿਸ ਵਜ੍ਹਾ ਨਾਲ ਕੀਤੇ।
ਬਿਲਕੁਲ, ਇਹ ਮਸਲਾ ਤੁਸੀਂ ਦੇਖ ਸਕਦੇ ਹੋ, ਇਹ ਕਿੰਨਾ ਵੱਡਾ ਜਿਹੜਾ ਮਸਲਾ ਹੈ ਇਸ ਦਫ਼ਤਰ ਦਾ, ਜੋ ਕਿ ਬਲਾਕ ਘੱਲ ਖੁਰਦ ਦਾ ਹੈ ਔਰ ਜਿੱਥੇ ਲਗਾਤਾਰ ਇਹ ਬਲਾਕ, ਸੌਰੀ, ਬਲਾਕ ਫਿਰੋਜ਼ਪੁਰ ਸ਼ਹਿਰੀ, ਔਰ ਜਿੱਥੇ ਲਗਾਤਾਰ ਲਗਾਤਾਰ ਹੀ ਇਹ ਤਸਵੀਰਾਂ ਨੇ ਜਿੱਥੇ ਕਾਗਜ਼ ਰੱਦ ਕਰਨ ਨੂੰ ਲੈ ਕੇ ਜਾਂ ਕਾਗਜ਼ਾਂ ਨੂੰ ਫਾੜਨ ਨੂੰ ਲੈ ਕੇ ਗੱਲਾਂ ਸਾਹਮਣੇ ਆਉਂਦੀਆਂ ਨੇ ਔਰ ਇਹ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ ਇਸ ਜਗ੍ਹਾ ਤੇ ਜਿਹੜੇ ਕਾਗਜ਼ ਨੇ ਉਹ ਪਾੜੇ ਗਏ ਨੇ ਜਾਂ ਇੱਥੇ ਕਾਗਜ਼ ਦੇ ਉੱਤੇ ਆਬਜੈਕਸ਼ਨ ਲਾ ਕੇ ਬੀਡੀਓ ਦਫ਼ਤਰ ਦੇ ਵੱਲੋਂ ਜਿਹੜੇ ਉਹਦੇ ਤੇ ਇਤਰਾਜ਼ ਜਿਹੜੇ ਨੇ ਨਹੀਂ ਬਣਦੇ ਕਹਿੰਦੇ, ਉਹ ਲਾ ਕੇ ਭੇਜੇ ਗਏ ਨੇ। ਔਰ ਇਹ ਕਿਹੋ ਜਿਹਾ ਇਤਰਾਜ਼ ਆ ਕਿ ਕੋਠੀ ਘਰ ਦੀ ਰਜਿਸਟਰੀ ਆ, ਪਰ ਫਿਰ ਵੀ ਇਹ ਕਿਹਾ ਗਿਆ ਕਿ ਤੁਹਾਡਾ ਨਜਾਇਜ਼ ਕਬਜ਼ਾ ਉੱਥੇ ਆ ਔਰ ਇਸ ਲਈ ਜਿਹੜਾ ਅਸੀਂ ਇਹ ਰਿਪੋਰਟ ਬਣਾ ਕੇ ਭੇਜ ਰਹੇ ਹਾਂ। ਪਰ ਥੋੜਾ ਜਿਹਾ ਜਿਹੜਾ ਬੀਡੀਓ ਨਾਲ ਜਦੋਂ ਗੱਲ ਕੀਤੀ, ਖਚਰੇ ਜਿਹੇ ਹਾਸੇ ਦੇ ਵਿੱਚ ਉਹਨਾਂ ਨੇ ਜਵਾਬ ਦਿੱਤਾ ਵੀ ਨਹੀਂ ਸੁੱਖ ਜੀ, ਇਹੋ ਜੀ ਗੱਲ ਨਹੀਂ। ਪਰ ਗੱਲ ਵਾਕਿਆ ਹੀ ਕੋਈ ਨਾ ਕੋਈ ਜ਼ਰੂਰ ਹੈਗੀ ਆ, ਜਾਂ ਉਹਨਾਂ ਦੇ ਉੱਤੇ ਦਬਾਅ ਪਿਆ ਹੈ ਜਾਂ ਉਹਨਾਂ ਦੇ ਉੱਤੇ ਕਿਸੇ ਦਾ ਪ੍ਰੈਸ਼ਰ ਹੈਗਾ ਹੈ। ਇਹ ਗੱਲ ਤਾਂ ਹੁਣ ਉਹੀ ਦੱਸ ਸਕਦੇ ਨੇ, ਪਰ ਸੰਤੁਸ਼ਟੀਜਨਕ ਜਵਾਬ ਜਿਹੜੇ ਉਹ ਨਹੀਂ ਸੀ ਉਹਨਾਂ ਦੇ ਕੋਲੇ। ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ, ਜਦੋਂ ਉਹਨਾਂ ਨੂੰ ਪੁੱਛਿਆ ਕਿ ਸਾਨੂੰ ਦੱਸੋ ਕੀ ਗੱਲ ਆ, ਕਿਉਂ ਰਿਪੋਰਟ ਬਣਾ ਕੇ ਭੇਜੀ ਗਈ, ਔਰ ਇਹਨਾਂ ਦਾ ਕਹਿਣਾ ਹੈ ਕਿ ਸੈਕਟਰੀ ਜਿਹੜਾ ਉਹ ਫੋਨ ਨਹੀਂ ਚੱਕ ਰਿਹਾ, ਇਹ ਬੀਡੀਓ ਦਾ ਕਹਿਣਾ ਹੈ। ਪਰ ਬੀਡੀਓ ਕਹਿੰਦੇ ਵੀ ਗੱਲ ਮੇਰੀ ਹੋ ਰਹੀ ਆ, ਪਰ ਉਹ ਵਾਕੇ ਵਾਲੇ ਪਿੰਡ ਕਿਸੇ ਹੋਰ ਦੀ ਆਬਜੈਕਸ਼ਨ ਦੇ ਲਈ ਉੱਥੇ ਮੌਕਾ ਵੇਖਣ ਗਏ ਨੇ। ਪਰ ਇੱਥੇ ਹੁਣ ਬੜਾ ਵੱਡਾ ਸਵਾਲ ਖੜਾ ਹੋ ਗਿਆ, ਜਿੱਥੇ ਇਹ ਗੱਲ ਕਹੀ ਐਮਐਲਏ ਰਣਬੀਰ ਭੁੱਲਰ ਨੇ ਕਿ ਅਸੀਂ ਜਿਹੜਾ ਇਲੈਕਸ਼ਨ ਆ ਉਹ ਨਿਰਪੱਖਤਾ ਦੇ ਨਾਲ ਕਰਾਵਾਂਗੇ, ਅਸੀਂ ਇਲੈਕਸ਼ਨ ਜਿਹੜਾ ਹੈ ਉਹਨੂੰ ਬਿਲਕੁਲ ਕੋਈ ਉਹਦੇ 'ਚ ਪਾਰਦਰਸ਼ਾ ਤਰੀਕੇ ਨਾਲ ਹੋਏਗਾ, ਉਹਦੇ 'ਚ ਕੋਈ ਵੀ ਇਸ ਤਰ੍ਹਾਂ ਦੀ ਨਹੀਂ ਗੱਲ ਹੋਏਗੀ ਕਿ ਇੱਥੇ ਕਾਗਜ਼ ਪਾੜੇ ਗਏ ਨੇ, ਰਿਜੈਕਟ ਕੀਤੇ ਗਏ ਨੇ, ਇਹੋ ਜੀ ਕੋਈ ਗੱਲ ਨਹੀਂ ਹੋਏਗੀ। ਇਹ ਉਹਨਾਂ ਦੀਆਂ ਲਗਾਤਾਰ ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਪਰ ਆਹ ਚੀਜ਼ਾਂ ਨੂੰ ਦੇਖਣ ਤੋਂ ਬਾਅਦ ਬੜਾ ਵੱਡਾ ਸਵਾਲ ਖੜਾ ਹੋ ਗਿਆ, ਬਹੁਤ ਵੱਡਾ ਸਵਾਲ ਖੜਾ ਹੋ ਗਿਆ ਕਿ ਵਾਕਿਆ ਹੀ ਫਿਰੋਜ਼ਪੁਰ ਸ਼ਹਿਰੀ ਬਲਾਕ ਦੇ ਵਿੱਚ ਵੀ ਇਸ ਤਰ੍ਹਾਂ ਦਾ ਹੁੰਦਾ ਨਜ਼ਰ ਆ ਰਿਹਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇਹ ਕੱਲਾ ਸ਼ਹਿਰੀ ਬਲਾਕ ਨਹੀਂ, ਬਲਾਕ ਮਮਦੋਟ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਔਰ ਬਲਾਕ ਘੱਲਖੁਰਦ ਦੇ ਵਿੱਚ ਵੀ ਇਸੇ ਤਰੀਕੇ ਨਾਲ ਹੀ ਹੋਇਆ ਹੈ ਔਰ ਮਖੂ ਦੇ ਵਿੱਚ ਵੀ ਦੱਸਦੇ ਆ ਇਸੇ ਤਰੀਕੇ ਨਾਲ ਹੋਇਆ ਹੈ, ਜੀਰੇ ਦੇ ਵਿੱਚ ਵੀ ਦੱਸਦੇ ਇਸੇ ਤਰੀਕੇ ਨਾਲ ਹੋਇਆ ਔਰ ਗੁਰੂ ਹਰਸਹਾਏ ਦੇ ਵਿੱਚ ਵੀ ਇਸੇ ਤਰੀਕੇ ਨਾਲ ਹੋਇਆ ਹੈ। ਔਰ ਫਿਰੋਜ਼ਪੁਰ ਦੇ ਸਾਰੇ ਬਲਾਕਾਂ ਦੇ ਵਿੱਚ ਤਕਰੀਬਨ ਇਸੇ ਤਰੀਕੇ ਨਾਲ ਹੀ ਜਿਹੜੀ ਕਹਾਣੀ ਆ ਉਹ ਬਣੀ ਆ। ਇਹ ਹਾਲਾਤ ਜਿਹੜੇ ਨੇ ਇਹ ਇੱਥੋਂ ਦੇ ਬਣੇ ਪਏ ਨੇ, ਤੁਸੀਂ ਦੇਖ ਸਕਦੇ ਇਉਂ ਦੀ ਤਿਉਂ ਲੋਕ ਜਿਹੜੇ ਨੇ ਉਹ ਬੈਠੇ ਨੇ ਔਰ ਜਿਹੜੇ ਉਮੀਦਵਾਰਾਂ ਨੇ ਫਾਰਮ ਭਰੇ ਨੇ, ਸੁਖਵਿੰਦਰ ਸਿੰਘ ਅਟਾਰੀ, ਉਹ ਇੱਥੇ ਬੈਠੇ ਨੇ, ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਕਹਿੰਦੇ ਅਸੀਂ ਨਹੀਂ ਉੱਠਾਂਗੇ ਉਨੀ ਦੇਰ ਤੱਕ ਜਿੰਨੀ ਦੇਰ ਤੱਕ ਸਾਡਾ ਕੋਈ ਹੱਲ ਨਹੀਂ ਕੀਤਾ ਜਾਂਦਾ। ਪਰ ਹੁਣ ਦੇਖਣਾ ਹੋਵੇਗਾ ਇਹ ਹੱਲ ਕਦੋਂ ਤੱਕ ਹੁੰਦਾ ਹੈ, ਹੁੰਦਾ ਵੀ ਇਹ ਹੱਲ ਜਾਂ ਨਹੀਂ ਹੱਲ ਹੁੰਦਾ, ਜਾਂ ਫਿਰ ਇਹ ਇੱਥੇ ਬੈਠ ਕੇ ਥੋੜੀ ਦੇਰ ਤੱਕ ਦਰੀਆਂ ਚੱਕ ਕੇ ਇਹਨਾਂ ਨੂੰ ਆਪਣੇ ਘਰਾਂ ਨੂੰ ਜਾਣਾ ਪਏਗਾ, ਜਾਂ ਫਿਰ ਇਹ ਗੱਲ ਸਾਹਮਣੇ ਆਉਂਦੀ ਹੈ, ਜਾਂ ਫਿਰ ਹੋ ਸਕਦਾ ਇਹਨਾਂ ਦਾ ਇਸ ਪ੍ਰੋਟੈਸਟ ਤੋਂ ਬਾਅਦ ਕੋਈ ਹੱਲ ਨਿਕਲੇ। ਪਰ ਜਿਹੜਾ ਇਲੈਕਸ਼ਨ ਆ ਉਹ ਵਾਕਿਆ ਹੀ ਲੜਨ ਦੇਣਾ ਚਾਹੀਦਾ ਹੈ, ਇਲੈਕਸ਼ਨ ਜਿਹੜਾ ਹੈ ਉਹ ਹੋਣਾ ਚਾਹੀਦਾ ਹੈ। ਇਹਦੇ ਨਾਲ ਪਤਾ ਲੱਗਦਾ ਹੈ ਕਿ ਕਿਹੜੇ ਲੀਡਰ ਨੇ ਕਿਹੜੇ ਕੰਮ ਕੀਤੇ ਨੇ ਔਰ ਕਿਹੜੇ ਲੀਡਰ ਨੇ ਕਿਹੜੇ ਕੰਮ ਨਹੀਂ ਕੀਤੇ। ਇਸ ਜਗ੍ਹਾ ਤੋਂ ਇਹ ਚੀਜ਼ ਕਲੀਅਰ ਹੋ ਜਾਂਦੀ ਆ ਅਗਰ ਇਲੈਕਸ਼ਨ ਹੁੰਦਾ ਹੈ। ਪਰ ਦੂਜੇ ਪਾਸੇ ਹੁਣ ਤੁਹਾਨੂੰ ਦੱਸ ਦਈਏ ਕਿ ਚਰਚਾ ਦੇ ਵਿੱਚ ਲਗਾਤਾਰ ਫਿਰੋਜ਼ਪੁਰ ਦੇ ਸਾਰੇ ਬਲਾਕ ਆਉਣ ਤੋਂ ਬਾਅਦ ਬੜਾ ਵੱਡਾ ਸਵਾਲ ਲੋਕਾਂ ਦੇ ਵਿੱਚ ਹੁਣ ਖੜਾ ਹੋ ਗਿਆ ਕਿ ਆਖਿਰਕਾਰ ਇਲੈਕਸ਼ਨ ਕਰਾਉਣ ਦੇ ਵਿੱਚ ਦਿੱਕਤ ਕਿਉਂ ਆ ਰਹੀ ਆ? ਕੀ ਚੱਕਰ ਕੀ ਆ? ਕਿਉਂ ਇਲੈਕਸ਼ਨ ਜਿਹੜਾ ਹੈ ਉਹ ਨਾ ਕਰਾਉਣ ਨੂੰ ਲੈ ਕੇ ਲੀਡਰ ਜਿਹੜੇ ਨੇ ਉਹ ਮੋਹਰੀ ਨੇ? ਤੁਹਾਨੂੰ ਦੱਸ ਦਈਏ, ਬਲਾਕ ਘੱਲ ਖੁਰਦ ਦੇ ਵਿੱਚ ਵੀ ਰਾਤ ਇੱਕ ਮੁਲਾਜ਼ਮ ਕੰਧ ਟੱਪ ਕੇ ਅੰਦਰ ਦਾਖਲ ਹੋਣ ਦੀ ਉਹਨੇ ਕੋਸ਼ਿਸ਼ ਕੀਤੀ ਔਰ ਜਦੋਂ ਅੰਦਰ ਦਾਖਲ ਹੋ ਕੇ ਉੱਥੇ ਕਾਗਜ਼ ਰਿਜੈਕਟ ਕਰਨ ਦੀ ਕੋਸ਼ਿਸ਼, ਸੌਰੀ, ਕਾਗਜ਼ਾਂ ਨਾਲ ਛੇੜਛਾੜ ਕਰਨ ਦੀ ਜਿਹੜੀ ਆ ਉਹਨੇ ਕੋਸ਼ਿਸ਼ ਕੀਤੀ ਔਰ ਉਹਨੂੰ ਵੀ ਜਿਹੜਾ ਵਿਰੋਧੀ ਬੰਦਿਆਂ ਨੇ ਫੜਿਆ, ਫੜ ਕੇ ਉਹਨੂੰ ਰਾਤ ਪੁਲਿਸ ਦੇ ਹਵਾਲੇ ਕੀਤਾ। ਇਹ ਹਾਲਾਤ ਜਿਹੜੇ ਨੇ ਇਹ ਰਾਤ ਬਣੇ ਨੇ ਬਲਾਕ ਘੱਲ ਖੁਰਦ ਦੇ ਔਰ ਉੱਥੇ ਮੁਲਾਜ਼ਮ ਜਿਹੜੇ ਦਫ਼ਤਰਾਂ ਦੇ ਮੁਲਾਜ਼ਮ ਨੇ, ਉਹੀ ਮੁਲਾਜ਼ਮ ਕੰਧਾਂ ਟੱਪ ਟੱਪ ਕੇ ਅੰਦਰ ਜਿਹੜੇ ਕਾਗਜ਼ਾਂ ਦੇ ਨਾਲ ਛੇੜਛਾੜ ਕਰਦੇ ਨਜ਼ਰ ਆਏ ਨੇ। ਰਾਤ 10-11 ਵਜੇ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਚਰਚਾ ਦੇ ਵਿੱਚ ਰਹੀਆਂ ਨੇ, ਪਰ ਤੁਹਾਨੂੰ ਦੱਸ ਦਈਏ ਇਹ ਵੀ ਤਸਵੀਰਾਂ ਹੁਣ ਮੂੰਹ ਬੋਲਦੀਆਂ ਪਈਆਂ ਨੇ, ਇਹ ਵੀ ਤਸਵੀਰਾਂ ਹੁਣ ਸਾਬਤ ਕਰਦੀਆਂ ਪਈਆਂ ਨੇ ਕਿ ਵਾਕਿਆ ਹੀ ਹੇਰ ਫੇਰ ਕਿਤੇ ਨਾ ਕਿਤੇ ਹੁੰਦੀ ਨਜ਼ਰ ਆ ਰਹੀ ਆ। ਵਾਕਿਆ ਹੀ ਬਲਾਕ ਦੇ ਵਿੱਚ ਕੋਈ ਨਾ ਕੋਈ ਗੜਬੜ ਜਿਹੜੀ ਆ ਉਹ ਜ਼ਰੂਰ ਹੁੰਦੀ ਨਜ਼ਰ ਆ ਰਹੀ ਆ, ਜੋ ਕਥਿਤ ਤੌਰ ਤੇ ਇਹ ਵਿਅਕਤੀ ਕਹਿੰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਔਰ ਇਸ ਬਲਾਕ ਦੇ ਵਿੱਚ ਪਹਿਲਾਂ ਇਹ ਕਿਹਾ ਗਿਆ ਸੀ ਕਿ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਇਲੈਕਸ਼ਨ ਅਸੀਂ ਕਰਵਾਵਾਂਗੇ, ਪਰ ਨਿਰਪੱਖਤਾ ਦੇ ਨਾਲ ਕਰਾਵਾਂਗੇ, ਪਰ ਨਿਰਪੱਖਤਾ ਦੇ ਨਾਲ ਨਹੀਂ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਨਾਅਰੇਬਾਜ਼ੀ ਰਣਬੀਰ ਭੁੱਲਰ ਦੇ ਖਿਲਾਫ, ਸਰਕਾਰ ਦੇ ਖਿਲਾਫ ਹੁੰਦੀ ਨਜ਼ਰ ਆ ਰਹੀ ਹੈ। ਤੁਸੀਂ ਇਹ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਹ ਲਾਈਵ ਤਸਵੀਰਾਂ ਜਿਹੜੀਆਂ ਨੇ ਇਹ ਫਿਰੋਜ਼ਪੁਰ ਦੇ ਬਾਜ਼ਾਰ ਦੀਆਂ ਸਾਂਝੀਆਂ ਕਰ ਰਹੇ ਹਾਂ। ਇਧਰਲੇ ਪਾਸੇ ਰੋਡ ਜਾਮ ਪਈ ਆ, ਲੋਕ ਹੋਰ ਰਸਤਿਆਂ ਦੇ ਥਰੂ ਇਧਰੋਂ ਜਿਹੜੇ ਜਾਂਦੇ ਨਜ਼ਰ ਆ ਰਹੇ ਆ ਔਰ ਦੂਜੇ ਪਾਸੇ ਜਿਹੜੇ ਤੁਹਾਨੂੰ ਦੱਸ ਦਈਏ ਕਿ ਇਧਰੋਂ ਵੀ ਰੋਡ ਨੂੰ ਬੰਦ ਕਰਨਾ ਪਿਆ, ਕਿਉਂਕਿ ਹਾਲਾਤ ਜਿਹੜੇ ਨੇ ਉਹ ਬੜੇ ਜ਼ਿਆਦਾ ਮਾੜੇ ਦੇਖੇ ਜਾ ਸਕਦੇ ਨੇ। ਕਿੰਨੀ ਕੁ ਧੱਕੇਸ਼ਾਹੀ ਹੁੰਦੀ ਪਈ ਤੇ ਹੋਈ ਆ?
ਇਹ ਬਿਲਕੁਲ ਜੀ, ਇਹ ਜਿਹੜੀ ਝਾੜੂ ਵਾਲੀ ਸਰਕਾਰ ਦੀ ਜਿਹੜੀ ਇਹ ਭੁੱਲਰ ਦੀ ਬਿਲਕੁਲ ਬੁਖਲਾਹਟ ਏ, ਇਹ ਪੂਰੀ ਤਰ੍ਹਾਂ ਡਰ ਚੁੱਕਾ ਹੈ। ਜਿਹੜਾ ਇਹ ਸਾਡੇ ਵਰਕਰਾਂ ਦੇ, ਸਾਡੇ ਲੀਡਰਾਂ ਦੇ ਕਾਗਜ਼ ਰੱਦ ਕਰਾਉਣ ਦੀ ਕੋਸ਼ਿਸ਼ ਕਰ ਰਿਹਾ, ਪੂਰੀ ਤਰ੍ਹਾਂ ਡਰਿਆ ਹੋਇਆ ਹੈ। ਜੇ ਐਡਾ ਇਹਨੂੰ ਕਹੇ ਪ੍ਰਧਾਨ ਹੈ, ਤੂੰ ਆ ਨਿੱਤਰ ਮੈਦਾਨ 'ਚ, ਲੱਗ ਜੂ ਪਤਾ। ਕਹਿੰਦੇ ਕੋਈ ਨਿੱਤਰੂ ਵੰਡੇਵੇਂ ਖਾਣੀ, ਪਤਾ ਲੱਗ ਜੂ ਕਿਹੜਾ ਕੀ ਹੁੰਦਾ ਹੈ। ਇਹਨਾਂ ਇਲੈਕਸ਼ਨਾਂ 'ਚ ਹੀ ਸਾਰਾ ਕੁਝ ਚਾਨਣ ਹੋ ਜਾਣਾ ਹੈ ਕਿ 27 'ਚ ਕੀ ਹੋਣ ਵਾਲਾ ਹੈ। ਇਸੇ ਕਰਕੇ ਡਰੇ ਪਏ ਨੇ। ਇਹਨਾਂ ਨੂੰ ਪਤਾ ਹੈ ਕਿ ਇਹ ਵਾਲੇ ਇਲੈਕਸ਼ਨ ਦੇ ਵਿੱਚ ਕਾਂਗਰਸ ਸਰਦਾਰ ਪਰਮਿੰਦਰ ਸਿੰਘ ਪਿੰਕੀ ਦੀ ਅਗਵਾਈ ਦੇ ਵਿੱਚ ਫਿਰੋਜ਼ਪੁਰ ਬੜੀ ਵਧੀਆ ਲੀਡ ਲੈ ਕੇ ਆ ਰਹੀ। ਸਾਡੇ ਵਧੀਆ ਜ਼ਿਲ੍ਹਾ ਪ੍ਰੀਸ਼ਦ ਜਿੱਤ ਰਹੇ ਨੇ, ਵਧੀਆ ਸਾਡੇ ਬਲਾਕ ਸੰਮਤੀਆਂ ਜਿੱਤ ਰਹੇ ਨੇ ਔਰ ਇਹ ਝਾੜੂ ਵਾਲੇ ਪੂਰੀ ਤਰ੍ਹਾਂ ਡਰ ਚੁੱਕੇ ਨੇ। ਖਾਸ ਕਰਕੇ ਭੁੱਲਰ ਡਰਿਆ ਪਿਆ ਹੈ। ਇਹਨੂੰ ਪਤਾ ਹੈ ਕਿਉਂਕਿ ਮੈਂ ਲੋਕਾਂ ਦੇ ਵਿੱਚ ਕਦੀ ਵਿਚਰਿਆ ਨਹੀਂ, ਲੋਕਾਂ ਦਾ ਕੋਈ ਕੰਮ ਨਹੀਂ ਕਰਿਆ, ਪਰ ਕਾਂਗਰਸੀ ਅੱਜ ਵੀ ਲੋਕਾਂ ਦੇ ਵਿੱਚ ਨੇ। ਔਰ ਮੈਂ ਫਿਰੋਜ਼ਪੁਰ ਸ਼ਹਿਰ ਦੇ ਨਿਵਾਸੀਆਂ ਨੂੰ ਦੱਸਣਾ ਚਾਹਣਾ ਔਰ ਖਾਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਇਹ ਧੱਕੇਸ਼ਾਹੀ ਤੁਹਾਡੀ ਚੱਲਣੀ ਨਹੀਂ। ਇੱਟ ਨਾਲ ਇੱਟ ਖੜਕਾ ਦਾਂਗੇ। ਇਹ ਧੱਕੇਸ਼ਾਹੀ ਤੂੰ ਕਰ ਨਹੀਂ ਸਕਦਾ, ਜਿੱਥੇ ਮਰਜ਼ੀ ਆ ਜਾ।
ਮੈਦਾਨ 'ਚ ਆ, ਪਤਾ ਲੱਗੇ, ਸਾਡੇ ਨਾਲ ਆ ਡਿਬੇਟਾਂ ਕਰ ਆ ਕੇ ਸਾਹਮਣੇ, ਤੂੰ ਸ਼ਹਿਰ ਦਾ ਕੀ ਵਿਕਾਸ ਕੀਤਾ ਹੈ।
ਉਹ ਕਹਿੰਦੇ ਆ ਤੁਸੀਂ ਵੀ ਧੱਕੇ ਕਰਦੇ ਰਹੇ ਜੀ ਆਪਦੀ ਸਰਕਾਰ 'ਚ ਤੇ ਹੁਣ ਹੋ ਗਿਆ ਤੇ ਕੀ ਹੋ ਗਿਆ, ਇਹ ਗੱਲਾਂ ਵੀ ਆ ਰਹੀਆਂ ਨੇ।
ਬਿਲਕੁਲ ਨਹੀਂ ਜੀ, ਇਹ ਤਾਂ ਐਵੇਂ ਹੁਣ ਗੱਲਾਂ ਨੇ ਪੰਜਾਬੀ ਦੇ ਵਿੱਚ, ਜਦੋਂ ਕਹਿੰਦੇ ਹੱਥ ਨਾ ਪੜੇ ਥੂ ਕੋੜੀ, ਜਦੋਂ ਗੱਲਾਂ ਨੇ, ਹੁਣ ਤਾਂ ਗੱਲਾਂ ਕਰਨੀਆਂ ਹੀ ਨੇ ਇਹਨਾਂ ਨੇ।
ਵਿਧਾਇਕ ਸਾਹਿਬ ਨੇ ਨਹੀਂ ਧੱਕਾ ਕਿਤੇ ਵੀ?
ਬਿਲਕੁਲ ਜੀ, ਨਹੀਂ ਕੀਤਾ ਅਸੀਂ ਧੱਕਾ। ਇਹ ਕਹਿੰਦੇ ਨੇ ਕਿ ਅਸੀਂ ਜਗ੍ਹਾ ਵਲੀਆਂ ਨੇ, ਅਸੀਂ ਜ਼ਮੀਨਾਂ ਦੇ ਕਬਜ਼ੇ ਕੀਤੇ। ਸਾਡੇ ਕੋਰਟ ਕੇਸ ਵਿਖਾ ਦਿਓ, ਸਾਡੇ ਕੇਸ ਕੱਢੋ, ਜੇ ਸਾਡੇ ਤੇ ਪਰਚੇ ਦਰਜ ਕਰ ਦਿਓ ਜੇ ਅਸੀਂ ਕੋਈ ਦਰਜ ਕੀਤਾ ਤਾਂ। ਇਹ ਪਿਛਲੇ ਦਿਨੀ ਇੱਥੇ ਫਿਰੋਜ਼ਪੁਰ ਵੀ ਰਣਬੀਰ ਭੁੱਲਰ ਕਹਿੰਦਾ ਸੀ ਕਿ ਤੁਹਾਡੇ ਕਾਂਗਰਸੀਆਂ ਨੇ ਜ਼ਮੀਨਾਂ ਵਲੀਆਂ ਨੇ, ਸਾਨੂੰ ਦੱਸੇ ਕਿੱਥੇ ਵਲੀਆਂ ਨੇ। ਅਸੀਂ ਤਾਂ ਫਿਰੋਜ਼ਪੁਰ ਦਾ ਵਿਕਾਸ ਕੀਤਾ ਏ। ਇਹ ਵਿਕਾਸ ਕਰਨ ਜੋਗੇ ਨਹੀਂ, ਇਹ ਗੱਲਾਂ ਕਰਨ ਜੋਗੇ ਨੇ। ਇਹ 27 ਦੇ ਵਿੱਚ ਇਹਨਾਂ ਨੂੰ ਪਤਾ ਹੈ ਕਿ ਲੋਕਾਂ ਨੇ ਇਹਨਾਂ ਨੂੰ ਡਲੇ ਮਾਰਨੇ ਨੇ। ਹੁਣ ਵੀ ਇਹਨਾਂ ਇਲੈਕਸ਼ਨਾਂ 'ਚ ਪਿੰਡਾਂ 'ਚ ਜਦੋਂ ਵੜੂਗਾ ਨਾ ਭੁੱਲਰ, ਤੇ ਲੋਕਾਂ ਨੇ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਇਹ ਡਰਿਆ ਪਿਆ ਏ ਔਰ 27 ਦੇ ਵਿੱਚ ਇਹਨਾਂ ਨੇ ਗਲੀਆਂ ਦੇ ਵਿੱਚ ਕਿਤੇ ਜਾਣ ਜੋਗੇ ਨਹੀਂ। ਇਹ ਹੁਣ ਇਹ ਆਪਦੀ ਸ਼ਾਖ ਬਚਾਉਣ ਲਈ ਇਹ ਕਰ ਰਹੇ ਨੇ। ਇਹ ਬਿਲਕੁਲ ਡਰ ਚੁੱਕਿਆ ਹੈ ਰਣਬੀਰ ਭੁੱਲਰ। ਮੈਂ ਕਹਿਣਾ ਚਾਹੁੰਦਾ ਭੁੱਲਰ ਸਾਹਿਬ, ਜੇ ਤੁਹਾਡੇ 'ਚ ਇੰਨੀ ਹਿੰਮਤ ਏ ਤੇ ਆਪਾਂ ਉਹ ਬਲਾਕ ਸੰਮਤੀਆਂ ਦਾ ਚੋਣ ਪ੍ਰਚਾਰ ਤੁਸੀਂ ਵੀ ਕਰੋ ਤੇ ਅਸੀਂ ਵੀ ਕਰਨੇ ਆ, ਤੇ ਲੱਗ ਜੂ ਪਤਾ। ਦੁੱਧ ਦਾ ਦੁੱਧ ਤੇ ਸ਼ਹਿਦ ਦਾ ਸ਼ਹਿਦ ਹੋ ਜੂ।
ਕੀ ਲੱਗੂ ਪਤਾ? ਕੀ ਲੱਗੂ ਪਤਾ ਤੁਹਾਡੇ ਸਾਹਮਣੇ ਵੀ ਕੀ ਰਿਸਪੌਂਸ ਆਏਗਾ?
ਕਾਂਗਰਸ ਪਾਰਟੀ ਬੜੇ ਵੱਡੇ ਬਹੁਮਤ ਨਾਲ ਅਸੀਂ ਚੇਅਰਮੈਨ ਬਣਾਵਾਂਗੇ ਜੀ ਬਲਾਕ ਸੰਮਤੀ ਦਾ ਫਿਰੋਜ਼ਪੁਰ ਦੇ ਵਿੱਚ। ਆ ਜਾ, ਉਹਨੂੰ ਕਹਿ ਜਾ ਮੈਦਾਨ 'ਚ, ਲੱਗ ਜੂ ਪਤਾ।
ਪਰ ਹੁਣ ਉਹ ਕਿਵੇਂ ਚਾਹ ਰਹੇ ਨੇ, ਤੁਹਾਨੂੰ ਕੀ ਲੱਗ ਰਿਹਾ ਉਹ ਕਿਵੇਂ ਬਣਾਉਣਾ ਚਾਹੁੰਦੇ ਨੇ?
ਉਹਦਾ ਧੱਕਾ ਕਰਨਾ ਚਾਹੁੰਦੇ। ਰਾਤੀ ਵੇਖਿਆ ਨਾ ਤੁਸੀਂ, ਦਿਹਾਤੀ ਦੇ ਵਿੱਚ ਵੀ ਇਹਨਾਂ ਨੇ ਮੁਲਾਜ਼ਮ ਘੱਲ ਕੇ ਮੁਲਾਜ਼ਮਾਂ ਨੂੰ ਬੱਕਰਾ ਬਣਾ ਰਹੇ ਨੇ ਵਿਚਾਰਿਆਂ ਨੂੰ, ਉਹਨਾਂ ਨੂੰ ਘੱਲ ਕੇ ਕਾਗਜ਼ ਰੱਦ ਕਰਾਉਣ ਲਈ ਕਾਗਜ਼ ਚੱਕਣ ਦੀ ਕੋਸ਼ਿਸ਼ ਕੀਤੀ ਗਈ, ਰਾਤੀ ਫੜੇ ਗਏ ਬੰਦੇ। ਐਵੇਂ ਇੱਥੇ ਫਿਰੋਜ਼ਪੁਰ ਦੇ ਵਿੱਚ ਕਰਨਾ ਚਾਹੁੰਦੇ ਨੇ। ਇੱਥੇ ਫਿਰੋਜ਼ਪੁਰ ਦੇ ਵਿੱਚ ਧੱਕਾ ਨਹੀਂ ਚੱਲਣਾ, ਇਹ ਗੁੰਡਾ ਰਾਜ ਨਹੀਂਗਾ, ਇਹ ਲੋਕਤੰਤਰ ਹੈ। ਇਹ ਸੰਵਿਧਾਨ ਨੇ ਸਾਨੂੰ ਹੱਕ ਦਿੱਤੇ ਨੇ ਇਲੈਕਸ਼ਨ ਲੜਨ ਲਈ, ਹਰ ਬੰਦਾ ਇਲੈਕਸ਼ਨ ਲੜ ਸਕਦਾ ਹੈ। ਅੱਜ ਫਿਰੋਜ਼ਪੁਰ ਦੇ ਵਿੱਚ ਕਾਂਗਰਸੀ ਸਾਡੀ ਟੀਮ ਪੂਰੀ ਤਰ੍ਹਾਂ ਨਾਲ ਦ੍ਰਿੜ ਹੈ, ਪੂਰੀ ਤਰ੍ਹਾਂ ਨਾਲ ਵਧੀਆ ਤਰੀਕੇ ਨਾਲ ਇਲੈਕਸ਼ਨ ਲੜਨ ਲਈ ਤਿਆਰ ਹੈ, ਪਾਰਦਰਸ਼ੀ ਇਲੈਕਸ਼ਨ ਲੜਨ ਲਈ ਤਿਆਰ ਹੈ। ਅਸੀਂ ਲੜਾਂਗੇ ਮੈਦਾਨ ਦੇ ਵਿੱਚ। ਉਹਨੂੰ ਕਿ ਜੇ ਤੇਰੇ 'ਚ ਹਿੰਮਤ ਹੈਗੀ ਏ ਤੇ ਆ ਜਾ, ਜੇ ਡਿਬੇਟ ਕਰਨੀ ਡਿਬੇਟ ਕਰ ਲੈ ਸਾਡੇ ਨਾਲ, ਤੂੰ ਕੀਤੇ ਕੰਮ ਨੇ ਉਹਨਾਂ ਦੀ ਡਿਬੇਟ ਕਰ ਲੈ ਸਾਡੇ ਨਾਲ। ਸਾਹਮਣੇ ਚੌਂਕ ਦੇ ਵਿੱਚ ਆਪਾਂ ਡਿਬੇਟ ਰੱਖ ਲੈਨੇ ਤੇ ਨਾਲੇ ਪਤਾ ਲੱਗ ਜੂ ਕੀ ਬਣਦਾ ਹੈ, ਤੇ ਨਾਲੇ ਪਿੰਡਾਂ ਦੇ ਵਿੱਚ ਤੈਨੂੰ ਪਤਾ ਲੱਗ ਜੂ ਕਿ ਅੱਜ ਪਿੰਡਾਂ 'ਚ ਤੂੰ ਕਿੰਨਾ ਕੁ ਵਿਕਾਸ ਕੀਤਾ, ਸਾਹਮਣੇ ਪਤਾ ਲੱਗ ਜੂ, ਸਾਰੀ ਦੁਨੀਆ ਨੂੰ ਪਤਾ ਲੱਗ ਜੂ, ਕਿਉਂਕਿ ਇਹਨੂੰ ਪਤਾ ਹੈ ਕਿ ਇਹ ਬਲਾਕ ਸੰਮਤੀਆਂ 'ਚ ਲੋਕਾਂ ਨੇ ਘਰਾਂ 'ਚ ਵੜਨ ਨਹੀਂ ਦੇਣਾ, ਵੋਟਾਂ ਤਾਂ ਬੜੀ ਦੂਰ ਦੀ ਗੱਲ ਹੈ, ਪਿੰਡਾਂ 'ਚ ਨਹੀਂ ਵੜ ਸਕਦਾ।
ਬਿਲਕੁਲ, ਤਾਂ ਇਹ ਕਥਿਤ ਦੋਸ਼ ਜਿਹੜੇ ਨੇ ਇਹ ਲਗਾਤਾਰ ਇਸੇ ਬਲਾਕ ਦੇ ਬੂਹੇ ਦੇ ਸਾਹਮਣੇ ਲੱਗ ਰਹੇ ਨੇ, ਕਿਉਂਕਿ ਲਗਾਤਾਰ ਰੋਡ ਨੂੰ ਬੰਦ ਕਰਕੇ ਇਹ ਪ੍ਰਦਰਸ਼ਨ ਕਰ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਸਾਡੇ ਜਿਹੜੇ ਕਾਗਜ਼ ਨੇ ਉਹ ਉਹਨਾਂ ਦੇ ਨਾਲ ਜਿਹੜੇ ਆਬਜੈਕਸ਼ਨਾਂ ਲਾਈਆਂ ਗਈਆਂ ਨੇ ਔਰ ਆਬਜੈਕਸ਼ਨਾਂ ਕਲੀਅਰ ਕਰਨ ਵਾਸਤੇ BDO ਤੋਂ ਜਿਹੜਾ ਰਿਪੋਰਟ ਲੈਣੀ ਹੁੰਦੀ ਆ ਔਰ ਕਹਿੰਦੇ ਵੀ ਸਾਡੀ ਰਿਪੋਰਟ ਜਿਹੜੀ ਆ ਉਹ ਇੱਥੋਂ ਗਲਤ ਭੇਜੀ ਗਈ ਆ, ਅਸੀਂ ਕੋਈ ਵੀ ਕਬਜ਼ਾ ਨਜਾਇਜ਼ ਨਹੀਂ ਕੀਤਾ ਹੋਇਆ। ਕਹਿੰਦੇ ਨੇ ਕਿ ਇਹ ਗੱਲ ਕਹਿ ਦਿੱਤੀ ਗਈ ਆ ਕਿ ਇੱਕ ਜ਼ਮੀਨ ਤੇ ਕਬਜ਼ਾ ਕਰਕੇ ਘਰ ਬਣਾਇਆ ਔਰ ਇਹ ਕਹਿੰਦੇ ਨੇ ਵੀ ਸਾਡੇ ਕੋਲੇ ਉਸ ਕੋਠੀ ਦੀ ਜਿਹੜੀ ਆ ਉਹ ਰਜਿਸਟਰੀ ਹੈਗੀ ਆ, ਪਰ ਹਾਲਾਤ ਜਿਹੜੇ ਨੇ ਉਹ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨੇ। BDO ਦੇ ਨਾਲ ਵੀ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕੀਤੀ ਔਰ BDO ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਧੱਕਾ ਨਹੀਂ ਕੀਤਾ ਜਾ ਰਿਹਾ, ਪਰ ਦੂਜੇ ਪਾਸੇ ਕਥਿਤ ਤੌਰ ਤੇ ਜਿਹੜਾ ਧੱਕਾ ਹੈ ਉਹ ਲਗਾਤਾਰ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਅਸੀਂ ਕੀਤਾ ਹੋਇਆ ਹੈ, ਪਰ ਦੂਜੇ ਪਾਸੇ ਦੂਜੇ ਪਾਸੇ ਜਿਹੜੇ ਕੌਣ ਨੇ ਇਹ?
ਇਹ ਧਰਨਾ ਨਹੀਂ ਨਹੀਂ, ਇਹ ਉਹ ਨਹੀਂ ਹੈਗੀ।
ਸੈਕਟਰੀ ਨੇ?
ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਸਾਡੇ ਕਾਗਜ਼ ਰਿਜੈਕਟ ਕਰਨਾ ਚਾਹੁੰਦੇ ਨੇ, ਇਹ ਸਰਾਸਰ ਧੱਕਾ ਕਰ ਰਹੇ ਨੇ ਸਾਡੇ ਨਾਲ, ਜੋ ਕਿ ਮੇਰੇ ਫਾਦਰ ਸਾਹਿਬ ਨੇ ਵੀ ਕੰਟੈਸਟੈਂਟ ਨੇ, ਉਮੀਦਵਾਰ ਨੇ ਸਾਡੇ ਅਟਾਰੀ ਜ਼ੋਨ ਦੇ ਵਿੱਚੋਂ, ਉਹ ਇਲੈਕਸ਼ਨ ਲੜਨਾ ਚਾਹੁੰਦੇ ਨੇ। ਇਹਨਾਂ ਨੂੰ ਕਹੋ ਵੀ ਜੇ ਇੰਨਾ ਹੀ ਇਹਨਾਂ ਦਾ ਦਮ ਹੈਗਾ ਤਾਂ ਸਭ ਬਰਾਬਰ ਜਾ ਕੇ ਇਲੈਕਸ਼ਨ ਲੜਨ ਸਾਡੇ ਨਾਲ। ਤੁਸੀਂ ਕਾਗਜ਼ ਕਿਉਂ ਰਿਜੈਕਟ ਕਰਾਉਂਦੇ? ਤੁਸੀਂ ਮੌਜੂਦਾ ਐਮਐਲਏ ਜੇ, ਤੁਹਾਡੇ ਬਹੁਤ ਤੁਹਾਡੇ ਵਰਕਰ ਹੋਣਗੇ, ਤੁਸੀਂ ਆ ਕੇ ਇੱਥੇ ਇਲੈਕਸ਼ਨ ਲੜੋ ਸਾਡੇ ਨਾਲ, ਫਿਰ ਤੁਹਾਨੂੰ ਪਤਾ ਲੱਗੇਗਾ ਵੀ ਤੁਸੀਂ ਕਿੰਨੇ ਦੁੱਧ 'ਚ ਕਿੰਨੇ ਪਾਣੀ 'ਚ ਜੇ।
ਇਹ ਵੀ ਗੱਲ ਸਾਹਮਣੇ ਆ ਰਹੀ, ਕਹਿੰਦੇ ਕਾਂਗਰਸੀ ਵੀ ਉਦੋਂ ਧੱਕਾ ਕਰਦੇ ਰਹੇ, ਦੱਬ ਦੱਬ ਕੇ ਧੱਕਾ ਕਰਦੇ ਰਿਹਾ। ਉਹ ਕਹਿੰਦੇ ਜੀ ਹੁਣ ਆਪ ਵਾਲਿਆਂ ਨੇ ਕਰਤਾ ਤਾਂ ਕਿੱਡੀ ਕੁ ਵੱਡੀ ਗੱਲ ਹੋ ਗਈ, ਇਹ ਵੀ ਗੱਲ ਆ ਰਹੀ ਆ।
ਵੀਰ ਜੀ, ਤੁਸੀਂ ਇਹ ਵੇਖੋ ਵੀ ਉਦੋਂ ਇਲੈਕਸ਼ਨ ਹੋਏ ਸੀਗੇ, ਹੁਣ ਇਹ ਇਲੈਕਸ਼ਨ ਕਰਨ ਕਿਉਂ ਨਹੀਂ ਦੇ ਰਹੇ? ਉਦੋਂ ਇਹਨਾਂ ਕੋਲ ਕੋਈ ਕੈਂਡੀਡੇਟ ਨਹੀਂ ਹੈਗਾ ਸੀ। ਅੱਜ ਦੀ ਡੇਟ 'ਚ ਵੀ ਉਹੀ ਹੋਇਆ ਵੀ ਇਹਨਾਂ ਕੋਲ ਅੱਜ ਕੋਈ ਕੈਂਡੀਡੇਟ ਨਹੀਂ ਹੈਗੇ। ਉਦੋਂ ਵੀ ਜਦੋਂ ਮੇਰੇ ਪਿਛਲੀ ਵਾਰੀ ਮਦਰ ਸੀਗੇ, ਬਲਾਕ ਸਮਿਤੀ ਮੈਂਬਰ ਸੀਗੇ, ਉਦੋਂ ਵੀ ਇਹਨਾਂ ਕੋਲ ਬਰਾਬਰ ਕੋਈ ਕੰਟੈਸਟੈਂਟ ਨਹੀਂ ਸੀਗਾ। ਹੁਣ ਵੀ ਇਹਨਾਂ ਕੋਲ ਮੇਰੇ ਫਾਦਰ ਸਾਹਿਬ ਦੇ ਵੀ ਬਰਾਬਰ ਅੱਜ ਜਾ ਕੇ ਇਹਨਾਂ ਨੂੰ ਕੋਈ, ਕੱਲ ਜਾ ਕੇ ਕੋਈ ਉਮੀਦਵਾਰ ਮਿਲਿਆ ਸੀਗਾ ਵੀ ਜਿਹਨੇ ਆ ਕੇ ਫਾਰਮ ਭਰੇ। ਹੁਣ ਅੱਜ ਇਹ ਵੀ ਉਹੀ ਬੁਖਲਾਹਟ ਦੇ ਵਿੱਚ ਫਾਰਮ ਰਿਜੈਕਟ ਕਰਾਉਣ ਨੂੰ ਫਿਰਦੇ ਨੇ।
ਸਿੱਧਾ ਹੀ ਬਣਾਉਣਾ ਚਾਹੁੰਦੇ ਨੇ ਵੀ ਸਿੱਧਾ ਹੀ ਬਣ ਜਾਣਾ ਦੂਜਾ।
ਇਹ ਇਹੀ ਚਾਹੁੰਦੇ ਨੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਚੀਜ਼ਾਂ ਹੋਣੀਆਂ ਨਹੀਂ। ਪਰ ਤੁਸੀਂ ਇਹ ਵੇਖੋ ਵੀ ਜਿੰਨੇ ਹੁਣ ਫਾਰਮ ਭਰਤੇ, ਉਹਦਾ ਇਲੈਕਸ਼ਨ ਲੜੇਗਾ ਹੀ ਲੜੇਗਾ। ਹੁਣ ਤੁਸੀਂ ਰਿਜੈਕਟ ਕਰਾਓ, ਅਸੀਂ ਰਿਟ ਪਾ ਦਾਂਗੇ, ਉਹ ਇਲੈਕਸ਼ਨ ਨਹੀਂ ਹੋਣ ਦੇਵਾਂਗੇ, ਜਿਵੇਂ ਮਰਜ਼ੀ ਆ ਜਾਣ, ਫਿਰ ਭਾਈ ਜਾਨ ਵਾਣ ਬਰਾਬਰ ਹੀ ਹੋਣਗੇ, ਆ ਜਾਓ।
ਬਿਲਕੁਲ, ਤਾਂ ਵਾਕਿਆ ਹੀ ਇਹ ਸਵਾਲ ਜਿਹੜਾ ਹੈ ਬਹੁਤ ਵੱਡਾ ਹੈ ਕਿ ਇਸ ਤਰੀਕੇ ਨਾਲ ਇਹ ਕਹਾਣੀ ਬਣੀ, ਇੱਕ ਬਲਾਕ ਦੀ ਨਹੀਂ, ਦੋ ਬਲਾਕਾਂ ਦੀ ਨਹੀਂ, ਤਿੰਨ ਬਲਾਕਾਂ ਦੀ ਨਹੀਂ, ਸਾਰੇ ਬਲਾਕਾਂ ਦੀ ਜਿਹੜੀ ਆ ਇਹ ਕਹਾਣੀ ਬਣੀ ਔਰ ਇੱਥੇ ਇਹ ਕਹਾਣੀ ਰੋਡ ਤੱਕ ਪਹੁੰਚੀ ਔਰ ਰੋਡ ਤੇ ਬੈਠਣ ਲਈ ਮਜਬੂਰ ਹੋਣਾ ਪਿਆ ਇਸ ਉਮੀਦਵਾਰ ਨੂੰ ਜਾਂ ਇਹਨਾਂ ਉਮੀਦਵਾਰਾਂ ਨੂੰ। ਔਰ ਇਹ ਲਗਾਤਾਰ ਇੱਥੇ ਨਹੀਂ ਹੋ ਰਿਹਾ ਔਰ ਇਹ ਲਗਾਤਾਰ ਜਿਹੜਾ ਬਾਕੀ ਬਲਾਕਾਂ ਦੇ ਵਿੱਚ ਵੀ ਇਹ ਚੀਜ਼ ਹੋਈ ਆ, ਕਿਉਂਕਿ ਬੀਤੀ ਰਾਤ ਮੁਲਾਜ਼ਮ ਜਿਹੜੇ ਕੰਧਾਂ ਟੱਪ ਕੇ ਦਫ਼ਤਰਾਂ ਦੇ ਅੰਦਰ ਵੜੇ, ਕਾਗਜ਼ਾਂ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ। ਇਹ ਵੀ ਗੱਲ ਜਿਹੜੀ ਆ ਰਾਤ ਦੀ ਚਰਚਾ ਦੇ ਵਿੱਚ ਚੱਲਦੀ ਨਜ਼ਰ ਆ ਰਹੀ ਆ। ਪਰ ਦੂਜੇ ਪਾਸੇ ਹੁਣ ਦੇਖਣਾ ਹੋਵੇਗਾ ਕਿ ਹਾਲਾਤ ਕਿਸ ਤਰੀਕੇ ਦੇ ਬਣਦੇ ਨੇ, ਕੀ ਕੁਝ ਹੁੰਦਾ ਹੈ, ਕਾਗਜ਼ ਰਿਜੈਕਟ ਕਰਵਾ ਦਿੱਤੇ ਜਾਣਗੇ, ਇਲੈਕਸ਼ਨ ਹੋਣਗੇ, ਨਹੀਂ ਹੋਣਗੇ, ਇਹ ਤਾਂ ਹੁਣ ਬੜਾ ਵੱਡਾ ਸਵਾਲ ਖੜਾ ਹੋ ਗਿਆ ਹੈ। ਔਰ ਇਸ ਸਵਾਲ ਨੂੰ ਜਿਹੜਾ ਕਦੋਂ ਤੱਕ ਕਲੀਅਰ ਹੁੰਦਾ ਹੈ। ਰੋਡ ਪਿਛਲੇ ਕਰੀਬ ਅੱਧੇ ਪੌਣੇ ਘੰਟੇ ਤੋਂ ਜਿਹੜੀ ਆ ਇਹ ਜਾਮ ਪਈ ਆ, ਕਿਉਂਕਿ ਲੋਕ ਜਿਹੜੇ ਨੇ ਉਹਨਾਂ ਨੇ ਵੀ ਲੰਘਣਾ ਹੈ, ਉਹਨਾਂ ਨੂੰ ਵੀ ਆਪਣੇ ਰਾਹ ਬਦਲ ਕੇ ਦੂਜੇ ਪਾਸਿਓਂ ਦੀ ਜਾਣਾ ਪੈ ਰਿਹਾ ਹੈ, ਕਿਉਂਕਿ ਹਾਲਾਤ ਜਿਹੜੇ ਨੇ ਉਹ ਇੱਥੇ ਰੋਡ ਦੇ ਵਿਚਾਲੇ ਬੈਠ ਕੇ ਰੋਡ ਨੂੰ ਜਾਮ ਕਰਕੇ ਬੈਠੇ ਨੇ। ਔਰ ਉਸ ਤੋਂ ਬਾਅਦ ਇਹਦੇ ਨਾਲ ਆਮ ਪਬਲਿਕ ਨੂੰ ਵੀ ਜਿਹੜੀ ਆ ਉਹ ਪਰੇਸ਼ਾਨੀ ਹੁੰਦੀ ਆ। ਆਮ ਪਬਲਿਕ ਨੂੰ ਹੁਣ ਦੂਜੇ ਰਾਹਾਂ ਦੇ ਥਣੀ ਜਿਹੜਾ ਜਾਣ ਲਈ ਮਜਬੂਰ ਹੋਣਾ ਪੈਂਦਾ ਹੈ। ਪਰ ਇਹ ਪਰ ਲੋਕ ਜਿਹੜੇ ਬੈਠੇ ਨੇ, ਇਹ ਵੀ ਲੋਕ ਆਪਣੀ ਮੰਗ ਦੇ ਲਈ ਬੈਠੇ ਨੇ, ਕਿਉਂਕਿ ਧੱਕਾ ਇਹ ਕਹਿੰਦੇ ਸਾਡੇ ਨਾਲ ਵੀ ਮੌਜੂਦਾ ਐਮਐਲਏ ਜਿਹੜਾ ਉਹ ਲਗਾਤਾਰ ਕਰ ਰਿਹਾ ਹੈਗਾ। ਪਰ ਦੂਜੇ ਪਾਸੇ ਇਹ ਹੁਣ ਸਵਾਲ ਦਾ ਜਵਾਬ ਆਖਿਰਕਾਰ ਕੌਣ ਦੇਗਾ ਕਿ ਇੱਕ ਪਾਸੇ ਐਮਐਲਏ ਦੀ ਇਹ ਹਵਾ ਉੱਡ ਰਹੀ ਆ, ਇਹ ਗੱਲ ਉੱਡ ਰਹੀ ਆ ਕਿ ਐਮਐਲਏ ਫਿਰੋਜ਼ਪੁਰ ਸ਼ਹਿਰੀ ਜਿਹੜੇ ਨੇ ਉਹ ਕਹਿੰਦੇ ਨੇ ਵੀ ਮੈਂ ਇੱਥੇ ਕੋਈ ਵੀ, ਜਾਂ ਲੋਕ ਕਹਿੰਦੇ ਨੇ ਵੀ ਇੱਥੇ ਅਸੀਂ ਕੋਈ ਵੀ ਧੱਕਾ ਨਹੀਂ, ਅਸੀਂ ਨਿਰਪੱਖਤਾ ਦੇ ਨਾਲ ਸਾਰਾ ਕੁਝ ਕਰਾਉਣਾ ਹੈ, ਅਸੀਂ ਕੋਈ ਧੱਕਾ ਨਹੀਂ ਕਰਨਾ। ਪਰ ਆਹ ਤਸਵੀਰ ਜਿਹੜੀ ਆ, ਜਦੋਂ ਇਹ ਤਸਵੀਰ ਸਾਹਮਣੇ ਆ ਗਈ ਤਾਂ ਉਦੋਂ ਬੜੇ ਵੱਡੇ ਜਿਹੜੇ ਸਵਾਲ ਨੇ ਉਹ ਖੜੇ ਹੋ ਗਏ ਨੇ। ਇਹ ਹਾਲਾਤ ਫਿਰੋਜ਼ਪੁਰ ਦੇ, ਫਿਰੋਜ਼ਪੁਰ ਸ਼ਹਿਰ ਤੋਂ ਤੁਹਾਨੂੰ ਵਿਖਾ ਰਹੇ ਹਾਂ। ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਫਿਰੋਜ਼ਪੁਰ ਸ਼ਹਿਰ ਦਫ਼ਤਰ ਦੇ, ਜਾਣੀ ਕਿ ਬੀਡੀਪੀਓ ਦਫ਼ਤਰ ਦੇ ਇਹ ਤੁਹਾਨੂੰ ਹਾਲਾਤ ਨੇ ਇਹ ਜਿਹੜੇ ਦਿਖਾ ਰਹੇ ਹਾਂ, ਜਿੱਥੇ ਇਹ ਮਾਹੌਲ ਬਣਿਆ ਹੋਇਆ ਹੈ, ਜਿੱਥੇ ਇਹ ਪ੍ਰੋਟੈਸਟ ਹੋ ਰਿਹਾ, ਕਿਉਂਕਿ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ, ਜਿਹਦੇ ਲਈ ਨਾਮਜ਼ਦਗੀਆਂ ਭਰੀਆਂ ਨੇ ਔਰ ਨਾਮਜ਼ਦਗੀਆਂ ਤੋਂ ਬਾਅਦ ਇਹ ਹਾਲਾਤ ਨੇ ਜਿਹੜੇ ਲਗਾਤਾਰ ਕੈਂਸਲ, ਰੱਦ ਜਾਂ ਆਬਜੈਕਸ਼ਨਾਂ ਨੂੰ ਲੈ ਕੇ ਚੱਲਦੇ ਨਜ਼ਰ ਆ ਰਹੇ ਨੇ। ਅਗਰ ਕੋਈ ਵੀ ਧਿਰ ਨੂੰ ਲੱਗਦਾ ਹੈ ਕਿ ਉਹ ਆਪਣਾ ਪੱਖ ਰੱਖਣਾ ਚਾਹੁੰਦੇ ਨੇ ਤਾਂ ਉਹ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਜਾਂ ਈਮੇਲ ਰਾਹੀਂ ਆਪਣਾ ਪੱਖ ਰੱਖ ਸਕਦੇ ਨੇ। ਬਾਕੀ ਕਿਸੇ ਨੇ ਕੋਈ ਵੀ ਆਪਣੀ ਰਾਏ ਰੱਖਣੀ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਰੱਖ ਸਕਦੇ ਨੇ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ।